ਬਾਬੇ ਆਹ ਰਨਵੇ ਤੇ ਪਾਇਲਟ ਨੂੰ ਸਵਾਦ ਕਿੰਨਾ ਆਉਂਦਾ ਹੋਊ ਯਾਰ ਜਹਾਜ਼ ਲਾਉਣ ਦਾ। ਆਲੇ ਦੁਆਲੇ ਦਾ ਵਿਊ ਤਾਂ ਦੇਖੋ, ਜੰਨਤ ਹੀ ਆ ਜੰਨਤ। ਤੁਰ ਕੇ ਆਏ ਸੀ ਇੱਧਰ, ਆਪਾਂ ਤੁਰ ਕੇ ਵੀ ਜਾ ਸਕਦੇ ਆ। ਜਿਵੇਂ ਆਹ ਪਿੰਡ ਆ ਯਾਰ ਇਹਨਾਂ ਦਾ, ਰਾਹੀ ਇੱਧਰੋਂ ਆਉਂਦਾ ਹੈਗਾ। ਤੇ ਏਅਰਪੋਰਟ ਦੇ ਵਿੱਚ ਬੇਲਪੁਰੀ ਵੇਚਦੇ ਫਿਰਦੇ ਆ ਦੇਖੋ। Switzerland ਦੀ ਧਰਤੀ ਤੇ ਅੱਜ ਆਪਣਾ ਹੈਗਾ ਦੂਜਾ ਦਿਨ। ਰਾਤ ਇੱਥੇ ਆਪਾਂ ਹੋਟਲ ਤੁਹਾਨੂੰ ਦਿਖਾਤਾ ਸੀ ਕਿੱਥੇ ਆਪਾਂ ਰਾਤ ਕੱਟੀ ਆ। ਤੇ ਪਹਿਲਾਂ ਇਹਨਾਂ ਵਿਊ ਦਿਖਾਈਏ ਸਾਰਿਆਂ ਨਾਲੋਂ ਪਹਿਲਾਂ ਨਾ ਮੇਨ ਚੀਜ਼ ਆ ਜਿਹੜੀ। ਖੋਲ ਹਰਿੰਦਰ ਤੱਕ ਪਰਲੀ ਖੋਲੀ, ਇਧਰੋਂ ਨਿਕਲਦਾ ਨਹੀਂ ਫੋਨ। ਬਾਬਿਓ ਸਵੇਰ ਦੇ ਵੱਜ ਚੁੱਕੇ ਅੱਠ, ਵਿਊ ਚੈੱਕ ਕਰੋ ਯਾਰ ਤੁਸੀਂ। ਚੱਲੀਏ ਨੌਜਵਾਨੋ, ਇੱਥੋਂ ਦਾ ਨਿਕਲਣ ਨੂੰ ਜੀ ਨਹੀਂ ਕਰਨਾ, ਜਿੰਨੀ ਸੋਹਣੀ ਜਗ੍ਹਾ ਹੈਗੀ। ਸਟੈਂਡ ਅਸੀਂ ਤਾਂ ਚੱਕਿਆ ਵੀ ਚਾਰੇ ਜਾਣੇ ਵੀਡੀਓ ਵਾੜੇ ਫੋਟੋ ਵਾਟੋ ਬਣਾ ਲਾਂਗੇ ਆਪਦੀ, ਕਿਉਂਕਿ ਫਿਰ ਨਹੀਂ ਕਿਸੇ ਨੂੰ ਕਹਿਣਾ ਪੈਂਦਾ ਗਾ। ਮਿੱਤਰੋ ਦੋਸਤੋ, ਐਟਮ ਲੱਗ ਗਈ ਸਾਡੇ ਨਾਲ, ਐਵੇਂ ਉਹ ਪਰਲੇ ਪਾਸੇ ਤੁਰਦੇ ਫਿਰਦੇ ਰਹੇ। ਆ ਕੇਜੇ ਦੇ ਨਾਲ ਅਸੀਂ ਗੱਡੀ ਲਾਈ ਆ, ਜਿਹੜਾ ਪਿੱਛੇ ਤੁਹਾਨੂੰ ਚਰਚ ਦਿਖ ਰਿਹਾ। ਤੇ ਇਹਦੇ ਬਸ ਆ ਜਿਹੜੀ ਨਹਿਰ ਲੰਘਦੀ ਆ ਨਾਲ ਦੀ, ਉਹ ਤੋਂ ਆ ਪੁਲ ਤੋਂ ਇੱਧਰ ਨੂੰ ਆ ਜਾਣਾ। GRINDELWALD ਨੂੰ ਜਾ ਰਹੇ ਹਾਂ। ਰਾਹ ਦੇਖੋ ਕਿੰਨੇ ਸੋਹਣੇ ਨੇ। ਇੱਥੇ ਤਾਜ਼ੀ ਬਰਫ਼ ਪਈ ਆ ਰਾਤ। ਅੱਧੀਆਂ ਗੱਡੀਆਂ ਜਿਹੜੀਆਂ ਉਧਰੋਂ ਆ ਰਹੀਆਂ ਨੇ ਸਾਹਮਣੇ, ਅੱਧੀਆਂ ਤੇ ਹਜੇ ਵੀ ਬਰਫ਼ ਉੱਤੇ ਪਈ ਹੋਈ ਆ ਮਤਲਬ। ਤੇ ਇੱਧਰ ਡਿੱਗੀ ਆ ਰਾਤ ਬਰਫ਼ ਬਾਬਿਓ, ਸਿਰਾ ਗੱਲਬਾਤ ਹੋਈ ਪਈ ਆ। ਦੇਖੋ ਆਲਾ ਦੁਆਲਾ ਇੱਧਰ ਦੇਖੋ ਜੀ, ਹੁਣ ਇੱਧਰ ਨਿਕਲੀ ਆ ਧੁੱਪ। ਦੇਖੋ ਪਹਾੜੀਆਂ ਉੱਚੀਆਂ ਉੱਚੀਆਂ ਬਰਫ਼ ਨਾਲ ਭਰੀਆਂ ਪਈਆਂ ਨੇ। ਇੱਧਰ ਵੀ ਮਾੜਾ ਦਿਖਿਆ ਸੀ ਟੌਪ ਆਫ europe ਵੀ। ਲੋ ਵੀ ਮਿੱਤਰੋ, ਪਹੁੰਚ ਗਏ OLTSCHIBACHFALL। ਆ ਏਅਰਪੋਰਟ ਦੇ ਵਿੱਚ ਦੀ ਜਾ ਰਹੇ ਆ, ਦੇਖੋ ਰਨਵੇ ਸਾਈਡ ਤੇ ਮਿੱਤਰੋ ਚੌਲ ਚੱਲ ਰਹੇ ਨੇ। ਤੇ ਪਿੱਛੇ ਤੁਸੀਂ ਦੇਖ ਰਹੇ ਹੋ OLTSCHIBACHFALL, ਜਿਹੜੀ ਤੁਹਾਨੂੰ ਗਰਮੀਆਂ 'ਚ ਵੀ ਆ ਕੇ ਦਿਖਾਈ ਸੀ ਸਵਿਸ ਦੀ। ਇਹ ਨਿੱਕੇ ਨਿੱਕੇ ਇਹਨਾਂ ਪਿੰਡਾਂ ਦੇ ਨਾਮ ਵੀ ਹੈ ਨਹੀਂ, ਇਹ ਜਿਹੜੇ ਚਾਰ ਚਾਰ ਕੁ ਘਰ ਨੇ ਨਾ, ਇਹ ਵੀ ਦੇਖ ਲਓ ਇੰਨੇ ਇੰਨੇ ਸੋਹਣੇ ਨੇ ਇੱਥੇ। ਬਾਬੇ ਉਹ ਟਨਲ ਤੋਂ ਨਿਕਲਣ ਸਾਰ ਕੁਝ ਇਹੋ ਜਿਹਾ ਵਿਊ ਦੇਖਣ ਨੂੰ ਮਿਲ ਜੇ ਤਾਂ ਕਿਆ ਬਾਤ ਹੈ ਯਾਰ। ਦੇਖੋ ਬਰਫੋ ਬਰਫ ਹੋਇਆ ਪਿਆ ਕੰਮ, ਨਾਲ ਜਾ ਰਹੀ ਹੈ ਟ੍ਰੇਨ, ਕਿੰਨੀ ਸੋਹਣੀ ਲੱਗ ਰਹੀ ਹੈ। ਤੇ ਵੀਰੇ ਉਹ ਕਹਿੰਦੇ ਇਟਲੀ 'ਚ ਪਹੁੰਚ ਚੁੱਕੇ ਨੇ ਮੁੰਡੇ ਕੋਮੋ ਮਿਲਾਨੋ। ਲਓ ਵੀ ਕਰ ਲਿਆ ਬਾਰਡਰ ਪਾਸ ਆਪਾਂ। ਉਹ ਤਾਂ ਜੱਸੀ ਨੂੰ ਕਹਿ ਰਹੇ ਸੀ, ਕਹਿੰਦੇ ਇਲੀਗਲ ਲੱਗ ਰਿਹਾ ਬੰਦਾ। ਫਿਰ ਜਦੋਂ ਜੱਸੀ ਨੇ ਰੈੱਡ ਪਾਸਪੋਰਟ ਕੱਢ ਕੇ ਦਿਖਾਇਆ ਉਹਦਾ, ਮੰਨ ਗਏ ਜਦੀ। ਤੁਸੀਂ ਇੱਕ ਗੱਲ ਦੇਖਿਓ, ਇਟਲੀ ਚ ਐਂਟਰ ਹੁੰਦੇ ਸਾਰ ਬਾਕੀ ਇਹਨਾਂ ਨੇ ਗੁਫਾਵਾਂ ਤੇ ਪੂਰਾ ਵਧੀਆ ਪੈਸਾ ਲਾਇਆ ਹੈਗਾ, ਸੋਹਣੀਆਂ ਨੇ ਬਾਕੀ। ਆਹ ਪਹਿਲੀ ਗੁਫਾ ਹੀ ਦੇਖ ਲਿਓ ਬਾਬੇ, ਕਿਹੋ ਜਿਹੀ ਬਣਾਈ ਆ ਇਹਨਾਂ ਨੇ ਵੀ। ਇਹ ਤੇ ਤਾਂ ਲਾ ਲਓ ਪਹਿਲਾ ਪ੍ਰਭਾਵ ਹੀ ਆਪਦੇ ਦੇਸ਼ ਦਾ ਮਾੜਾ ਪਾਈ ਜਾਂਦੇ ਹੋ ਤੁਸੀਂ ਤਾਂ। ਕੋਈ ਰੰਗ ਰੁੰਗ ਕਰਾਓ ਇਹਨੂੰ, ਕੋਈ ਮਿਸਤਰੀ ਲਾਓ ਕੋਈ। ਸਾਰਿਆਂ ਨੂੰ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। Switzerland ਦੀ ਧਰਤੀ ਤੇ ਅੱਜ ਆਪਣਾ ਹੈਗਾ ਦੂਜਾ ਦਿਨ। ਰਾਤ ਇੱਥੇ ਆਪਾਂ ਹੋਟਲ ਤੁਹਾਨੂੰ ਦਿਖਾਤਾ ਸੀ ਕਿੱਥੇ ਆਪਾਂ ਰਾਤ ਕੱਟੀ ਆ। ਤੇ ਨੌਜਵਾਨ ਸਾਰੇ ਉੱਠ ਚੁੱਕੇ ਨੇ। ਹਾਂ ਬਈ, ਰੈਡੀ ਆ ਸਾਰੇ ਜਣੇ? ਕਹਿੰਦੇ ਚਾਦਰਾਂ ਦੀਆਂ ਤਹਿਾਂ ਦੂਹਾਂ ਲਾਈ ਜਾਂਦੇ ਆ। ਤੇ ਪਹਿਲਾਂ ਇਹਨਾਂ ਵਿਊ ਦਿਖਾਈਏ ਸਾਰਿਆਂ ਨਾਲੋਂ ਪਹਿਲਾਂ ਨਾ ਮੇਨ ਚੀਜ਼ ਆ ਜਿਹੜੀ। ਖੋਲ ਹਰਿੰਦਰ ਤੱਕ ਪਰਲੀ ਖੋਲੀ, ਇਧਰੋਂ ਨਿਕਲਦਾ ਨਹੀਂ ਫੋਨ। ਬਾਬਿਓ ਸਵੇਰ ਦੇ ਵੱਜ ਚੁੱਕੇ ਅੱਠ, ਵਿਊ ਚੈੱਕ ਕਰੋ ਯਾਰ ਤੁਸੀਂ। ਬਰਫੋ ਬਰਫ ਹੋ ਗਿਆ ਕੰਮ ਇੱਥੇ ਦਾ ਅੱਜ। ਉਹ ਉਧਰ ਦੇਖੋ, ਉੱਥੇ ਜਾਣਾ ਆਪਾਂ, ਉਹ ਬੱਦਲ ਇੰਟਰਲੇਕਨ ਦੇ ਉੱਤੇ ਦਿਖ ਰਹੇ ਆ ਜਿਹੜੇ ਦਿਖ ਰਹੇ ਆ, ਉਹ ਦਿਖਾਉਣੇ ਆ ਤੁਹਾਨੂੰ ਜਾ ਕੇ। ਬਰਫੋ ਬਰਫ ਹੋਇਆ ਪਿਆ ਕੰਮ ਦੇਖੋ। ਤੇ ਬੰਦੇ ਸਾਡੇ ਰੈਡੀ ਹੋਈ ਜਾਂਦੇ ਆ ਬਸ ਸਾਰੇ ਲਗਭਗ, ਨਹਾ ਧੋ ਲਏ, ਸਮਾਨ ਚੱਕਣਾ ਹੁਣ ਜਿਹੜਾ ਆਪਾਂ ਅੱਧਾ ਹੀ ਰੱਖਿਆ ਹੁੰਦਾ ਗੱਡੀ 'ਚ। ਭਾਂਡੇ ਭੁੰਡੇ ਮਾਂਜ ਤੇ।
ਹਾਂਜੀ ਹਾਂ।
ਅਪਾਰਟਮੈਂਟ ਜਿਹੜਾ ਬਾਬੇ ਆਪਾਂ ਲੈਂਦੇ ਹੁੰਦੇ ਆ, ਭਾਂਡੇ ਮਾਂਜ ਕੇ ਜਾਣੇ ਪੈਂਦੇ ਨੇ। ਤੇ ਆਹ ਕਮਰੇ 'ਚ ਸਾਡੇ 'ਚ ਰਾਤ ਕੋਈ ਨਹੀਂ ਪਿਆ, ਪਿਆਨੋ ਵਾਲੇ 'ਚ ਬੰਦੇ ਇੱਧਰ ਪੈ ਗਏ ਅੱਧੇ ਇਹਦੇ ਕੋਲ ਜਿਹੜਾ ਆਪਣੀ ਚੱਲਦੀ ਫਾਇਰ, ਕਹਿੰਦੇ ਗਰਮੀ 'ਚ ਪੈਣਾ ਆਈ ਪੂਰੀ 'ਚ। ਤੇ ਇੱਧਰਲਾ ਵਿਊ ਵੀ ਤੁਹਾਨੂੰ ਦਿਖਾਈਏ ਮਾੜਾ ਜਿਹਾ ਵੀ, ਕਰੋ ਚੈੱਕ ਦਰਸ਼ਨ। ਅੱਜ ਇਹਨਾਂ ਨੇ ਮੌਸਮ ਸਾਫ, ਅੱਜ ਸਾਰੇ ਪਹਾੜ ਪਹੂੜ ਦਿਖਣਗੇ। ਕੱਲ੍ਹ ਦਾ ਜਿਵੇਂ ਉਹ ਹੋਇਆ ਹੋਇਆ ਸੀ, ਬੱਦਲਵਾਈ ਸੀ। ਇੱਕ ਤੁਹਾਨੂੰ ਹੁਣ ਮੈਂ ਸਾਰਿਆਂ ਨੂੰ ਮੇਨ ਪਹਾੜ ਦਿਖਾਉਣਾ, ਉਹ ਦੇਖੋ ਸਾਹਮਣੇ, ਕਿਉਂ ਹੈ ਜੰਨਤ ਨਾ। ਤੇ ਆਹ ਆਪਣਾ ਅਪਾਰਟਮੈਂਟ ਸੀ ਨਿੱਕਾ ਜਿਹਾ, ਦੇਖ ਸਕਦੇ ਹੋ ਤੁਸੀਂ। ਗੱਡੀ ਆਪਣੀ ਲੱਗੀ ਹੋਈ ਆ ਇੱਧਰ। ਪਿੰਡ 'ਚ ਜਮਾਂ ਸ਼ਾਂਤੀ ਪਈ ਯਾਰ, ਇਹੋ ਜਿਹੇ ਪਿੰਡਾਂ 'ਚ ਅਪਾਰਟਮੈਂਟ ਲੈਣ ਦਾ ਤਾਂ ਹੀ ਨਜ਼ਾਰਾ ਆਉਂਦਾ, ਤਾਂ ਹੀ ਅਸੀਂ ਇਹੋ ਜਿਹੇ ਪਿੰਡਾਂ 'ਚ ਹੀ ਆਉਂਦੇ ਹੁੰਦੇ ਹਾਂ। ਥੋੜ੍ਹੇ ਰਾਹ ਔਖੇ ਆਉਂਦੇ ਹੁੰਦੇ ਇਹਨਾਂ ਨੂੰ, ਪਰ ਇੰਨੇ ਸੋਹਣੇ ਹੁੰਦੇ ਨਾ, ਜੰਨਤ ਹੀ ਹੁੰਦਾ। ਆਹ ਖੜਾਈ ਆਪਣੀ ਗੱਡੀ ਇੱਧਰ ਅਪਾਰਟਮੈਂਟ, ਕਰੋ ਚੈੱਕ। ਬਸ ਹੁਣ ਚੱਕਦੇ ਆ ਕੱਪੜਾ ਲੀੜਾ, ਚੱਲਦੇ ਆ ਫਿਰ ਆਪਾਂ। ਪਾਉਂਦੇ ਆ ਪਹਿਲਾਂ ਇੰਟਰਲੇਕਨ, ਉੱਥੇ ਹੀ ਰੋਕਾਂਗੇ ਕੱਲ੍ਹ ਵਾਲੀ ਜਗ੍ਹਾ ਤੇ ਜਿੱਥੇ ਤੁਹਾਨੂੰ ਉੱਤੋਂ ਦਿਖਾਇਆ ਸੀ। ਉੱਥੇ ਹੁਣ ਬੱਦਲ ਜੇ ਖੜੇ ਆ, ਬੱਦਲਾਂ ਉੱਤੋਂ ਬਣਾਉਂਦੇ ਆ ਵੀਡੀਓ ਵਾਡੀਓ ਕੋਈ। ਲਓ ਵੀ ਮਿੱਤਰੋ, ਗੱਡੀ ਆਪਾਂ ਦਸ ਪੰਦਰਾਂ ਮਿੰਟ ਹੋ ਗਏ ਸਟਾਰਟ ਕੀਤੀ ਨੂੰ, ਗਰਮ ਹੋ ਗਈ ਹੋਣੀ ਆ। ਹੁਣ ਚੱਲਦੇ ਆ, ਜਾ ਕੇ ਤੁਹਾਨੂੰ ਦਿਖਾਉਂਦੇ ਆ ਇੰਟਰਲੇਕਨ ਦੇ ਉੱਤੇ ਹੋਏ ਹੋਏ ਬੱਦਲ ਤੇ ਪਿੰਡ ਦੇ ਨਜ਼ਾਰੇ ਇੱਕ ਵਾਰ ਤੁਹਾਨੂੰ ਦੁਬਾਰੇ ਚੈੱਕ ਕਰਾ ਦਈਏ। ਵਧੀਆ ਹੁਣ ਧੂਏ ਨਿਕਲ ਰਹੇ ਆ, ਕਹਿੰਦੇ ਬੰਦਿਆਂ ਨੇ ਸਨੈਪਾਂ ਦਾੜ ਦਾੜ ਕਰਾ ਦੀਆਂ ਕਹਿੰਦੇ। ਚੱਲੀਏ ਨੌਜਵਾਨੋ, ਇੱਥੋਂ ਤਾਂ ਨਿਕਲਣ ਨੂੰ ਜੀ ਨਹੀਂ ਕਰਨਾ, ਜਿੰਨੀ ਸੋਹਣੀ ਜਗ੍ਹਾ ਹੈਗੀ। ਬਹੁਤ ਜੰਨਤ ਹੈ ਯਾਰ ਬਾਬੇ, ਜੰਨਤ, ਸਹੀ ਗੱਲ ਆ। ਧੁੱਪ ਵੀ ਨਿਕਲਿਆ ਹੀ, ਉਹ ਉਹਦੇ ਆਉਂਦਾ ਤਾਂ ਸੂਰਜ ਦੇਵਤਾ ਚੜਿਆ। ਲੈ ਵੀ ਹੁਣ ਆਪਾਂ ਉਧਰ ਨੂੰ ਜਾਣਾ, ਉੱਥੇ ਜਾ ਕੇ ਤੁਹਾਨੂੰ ਦਿਖਾਉਨੇ ਆ ਆਪਣੇ ਬੱਦਲ ਹੋਏ ਹੋਏ। ਚੱਲੀਏ, let's go. ਆ ਚੀਮਾ ਆਈ, ਆਹ ਆਹ ਆਹ। LAUTERBRUNNEN ਨੂੰ ਆਪਾਂ ਨਿਕਲ ਚੁੱਕੇ ਆ। ਇੱਥੋਂ ਅੱਠ ਕਿਲੋਮੀਟਰ ਆ, ਇੰਟਰਲੇਕਨ ਤੋਂ ਦਸ ਕਿਲੋਮੀਟਰ ਪੈ ਜਾਂਦਾ ਹੈਗਾ। ਤੇ ਇਹਦੇ ਯਾਰ ਰਾਹ ਵੀ ਬਹੁਤ ਸੋਹਣੇ ਨੇ ਜਿਹੜੇ ਜਾਂਦੇ ਆ ਉੱਥੇ, ਕਿਉਂਕਿ LAUTERBRUNNEN ਜਾ ਕੇ ਰਾਹ ਮੁੱਕ ਜਾਂਦੇ ਆ, ਉਦੋਂ ਅੱਗੇ ਟ੍ਰੇਨਾਂ ਟਰੂਨਾਂ ਚੱਲਦੀਆਂ ਨੇ। ਜਿਵੇਂ ਮੁਰਨ ਪਿੰਡ ਇੱਕ ਉੱਤੇ ਆ ਪਹਾੜਾਂ ਤੇ, ਇੱਕ ਵੈਨਗਨ ਆ, ਹੋਰ ਵੀ ਚਾਰ ਪੰਜ ਪਿੰਡ ਹੋਰ ਨੇ, ਉੱਥੇ ਟ੍ਰੇਨਾਂ ਚੱਲਦੀਆਂ ਨੇ, ਉਹ ਲਾਲ ਜਿਹੇ ਰੰਗ ਦੀਆਂ ਮਸ਼ਹੂਰ ਨਹੀਂ ਵਾਲੀਆਂ ਹੈਗੀਆਂ Switzerland 'ਚ, ਉਹ ਚੱਲਦੀਆਂ ਨੇ। ਅਸੀਂ ਕਦੇ ਅੱਜ ਤੱਕ ਗਏ ਨਹੀਂ ਹੈਗੇ। ਅੱਜ ਦਾ ਹੁਣ ਸਾਡੇ ਕੋਲ ਟਾਈਮ ਵੀ ਹੈ ਨਹੀਂ ਉਹਨਾਂ, ਕਿਉਂਕਿ ਜੱਸੀ ਨੇ ਜਾਣਾ ਕੱਲ੍ਹ ਨੂੰ ਕੰਮ ਤੇ। ਕਿਸੇ ਦਿਨ ਉਹਦਾ ਵੀ ਟੂਰ ਕੱਢ ਕੇ ਆਵਾਂਗੇ ਉਤਲੇ ਪਿੰਡਾਂ ਦਾ, ਗਰਮੀਆਂ 'ਚ ਜਾਵਾਂਗੇ, ਕਿਉਂਕਿ ਹੁਣ ਤਾਂ ਠੰਡ ਸਾਡੇ ਬੰਦੇ ਥੋੜ੍ਹੀ ਜ਼ਿਆਦਾ ਹੀ ਮੰਨਦੇ ਆਊਂ ਵੀ।
ਸਵਰਗ ਹੀ ਆਉਂਦਾ, ਮੈਂ ਗਿਆ ਹੋਇਆ ਬਰਫ ਬਰਫ।
ਤੇ ਬਸ ਜਾ ਕੇ ਤੁਹਾਨੂੰ LAUTERBRUNNEN ਪਾਰਕਿੰਗ ਲਾਉਂਦੇ ਆ, ਫਿਰ ਦਿਖਾਉਂਦੇ ਆ ਅਗਲਾ ਕਾਰਵਾਈ। ਲਓ ਵੀ LAUTERBRUNNEN ਰਹਿ ਗਿਆ ਇੱਥੋਂ ਦੋ ਚਾਰ ਕਿਲੋਮੀਟਰ, ਤੇ ਵਿਊ ਇੰਨੇ ਕੁ ਜ਼ਿਆਦਾ ਸੋਹਣੇ ਆ ਨਾ ਯਾਰ, ਕੀ ਕੀ ਦਿਖਾਈ ਜਾਈਏ ਹੁਣ ਤੁਹਾਨੂੰ। ਸਾਡਾ ਤਾਂ ਜੀ ਕਰਦਾ ਬਸ ਬਲੌਗ ਪੱਕਾ ਹੀ ਚਲਾ ਕੇ ਰੱਖ ਦਈਏ, ਇੰਨਾ ਇੰਨਾ ਕੁ ਦੇਖਣ ਨੂੰ ਆ ਰਿਹਾ ਰਾਹਾਂ 'ਚ। ਆ ਨਾਲ ਨਾਲ ਟ੍ਰੇਨ ਵੀ ਜਾਂਦੀ ਆ ਜਿਹੜੀ LAUTERBRUNNEN ਲੈ ਕੇ ਜਾਂਦੀ ਆ।
ਤੇ ਆਹ ਘਰ ਨੇ ਆਲੇ ਦੁਆਲੇ, ਇਹ ਕਿਰਾਏ ਤੇ ਦਿੰਦੇ ਹੁੰਦੇ ਆ ਲੋਕ, ਮਹਿੰਗੇ ਬਹੁਤ ਆ, ਪਰ ਆਹ ਰੀਜਨ ਸਾਰਾ ਹੀ ਇੱਧਰ ਘਰ ਘੁਰ ਕਾਫੀ ਮਹਿੰਗੇ ਮਿਲਦੇ ਆ। LAUTERBRUNNEN, GRINDELWALD, ਇੱਧਰ ਸਾਰੇ। GRINDELWALD ਤਾਂ ਮਸ਼ਹੂਰ ਆ, ਉੱਥੋਂ ਟੌਪ ਆਫ ਯੂਰਪ ਜਾਂਦਾ ਗਾ, ਜਾਂ ਉੱਥੇ ਉੱਥੇ ਐਕਟੀਵਿਟੀਆਂ ਵਾਲੀਆਂ ਹੁੰਦੀਆਂ ਨੇ ਸਿਆਲਾਂ ਵਾਲੀਆਂ, ਸਕੀਇੰਗ ਕਰਨ ਆਉਂਦੇ ਆ ਲੋਕ, ਪੈਰਾਗਲਾਈਡਿੰਗ ਸਾਰਿਆਂ ਨਾਲੋਂ ਵੱਧ ਉੱਥੇ ਹੁੰਦੀ ਆ ਸਵਿਸ 'ਚ, ਉਹ ਚੀਜ਼ਾਂ ਕਰਕੇ ਮਸ਼ਹੂਰ ਆ। LAUTERBRUNNEN ਨੇ ਇੱਥੇ ਬਹੱਤਰ ਝਰਨੇ ਡਿੱਗਦੇ ਆ, ਪਤਾ ਨਹੀਂ ਉਹਦੇ ਕਰਕੇ ਮਸ਼ਹੂਰ ਆ। ਬਹੱਤਰ ਨੇ ਸੱਤਰ ਦੇ ਨੇੜੇ ਤੇੜੇ ਆ, ਪਤਾ ਨਹੀਂ ਉਣਸਠ ਆ, ਪਤਾ ਨਹੀਂ ਬਹੱਤਰ ਆ, ਹੁਣ ਮੈਂ ਭੁੱਲ ਗਿਆ। ਤੇ ਇੱਕ ਝਰਨਾ ਜਿਹੜਾ ਬਾਹਲਾ ਮਸ਼ਹੂਰ ਆ, ਉਹ ਦੇਖਣਾ ਆਪਾਂ, ਉਹ ਦਿਖਾਉਂਦੇ ਆ ਤੁਹਾਨੂੰ। ਬਸ ਐਂਟਰ ਕਰ ਚੁੱਕੇ ਆ LAUTERBRUNNEN ਦੇ ਵਿੱਚ। ਬੱਦਲ ਨੇ ਥੋੜ੍ਹੇ ਜਿਹੇ, ਨਹੀਂ ਤਾਂ ਵਿਊ ਆਲਾ ਦੁਆਲਾ ਇੰਨਾ ਕੁ ਜ਼ਿਆਦਾ ਘੈਂਟ ਆ ਨਾ। ਪਾਰਕਿੰਗ ਉਹੀ ਸਿਰੇ ਵਾਲੀ ਉਹ ਲੈ ਚੱਲੀ ਆਪਣੀ, ਜਿਹੜੀ ਉਹ ਝਰਨੇ ਕੋਲ ਹੀ ਲਾਉਂਦੇ ਹੁੰਦੇ ਆਪਾਂ। ਦੇਖੋ, ਕਰੋ ਬਈ ਬਿਊਟੀ ਚੈੱਕ, ਨਿਹਾਰੋ ਨਿਹਾਰੋ ਕੁਦਰਤ। ਲਓ ਜੀ, LAUTERBRUNNEN ਆਪਾਂ ਪਹੁੰਚ ਗਏ ਹਾਂ, ਪਾਰਕਿੰਗ ਲਾਤੀ ਜਮਾਂ ਸਿਰੇ ਆ ਕੇ ਪਾਰਕਿੰਗ ਲਾਉਂਦੇ ਹੁੰਦੇ ਆ ਜੀ ਹਰੇਕ ਵਾਰ। ਆਹੀ ਆ ਝਰਨੇ ਦੇ ਥੱਲੇ, ਜਿਹੜੀ ਝਰਨਾ ਅੱਜ ਨਹੀਂ ਡਿੱਗ ਰਿਹਾ ਕਿਉਂਕਿ ਉੱਤੇ ਬਰਫ਼ ਜੰਮੀ ਆ, ਗਰਮੀਆਂ 'ਚ ਡਿੱਗਦਾ ਹੁੰਦਾ ਜਦੋਂ ਖੁਰਦੀ ਆ ਬਰਫ਼। ਉਹ ਦੇਖੋ ਜਿਹੜਾ ਮਾੜਾ ਮਾੜਾ ਡਿੱਗ ਰਿਹਾ, ਉਹਦੇ ਨਾਲ ਵੀ ਬਰਫ਼ ਜੰਮੀ ਜਾਂਦੀ ਆ ਕਿਉਂਕਿ ਮਾਈਨਸ 'ਚ ਆ ਟੈਂਪਰੇਚਰ। ਆਲੇ ਦੁਆਲੇ ਬੱਦਲਵਾਈ ਹੋ ਗਈ, ਨਹੀਂ ਤਾਂ ਪਹਾੜ ਇੰਨੇ ਕੁ ਜ਼ਿਆਦਾ ਸੋਹਣੇ ਆ ਨਾ। ਆਹ ਵੈਲੀ ਵੀ ਯਾਰ ਬਹੁਤ ਸੋਹਣੀ ਆ ਆਲੇ ਦੁਆਲੇ, ਕਿਉਂਕਿ ਨੀਵਾਂ ਆ ਜਾਂਦਾ ਜਮਾਂ। ਇਹ ਪਿੰਡ ਹੈਗਾ LAUTERBRUNNEN ਨੀਵਾਂ, ਆਲੇ ਦੁਆਲੇ ਇਹਦੇ ਉੱਚੇ ਉੱਚੇ ਪਹਾੜ ਨੇ, ਹਜੇ ਦੇਖ ਨਹੀਂ ਰਹੇ, ਜਦੋਂ ਦਿਖੇ ਤੁਹਾਨੂੰ ਉਦੋਂ ਦਿਖਾਵਾਂਗੇ। ਹੁਣ ਆਪਾਂ ਚੱਲਦੇ ਹਾਂ ਪਿੰਡ 'ਚ ਨੂੰ। ਇੱਕ ਅਸੀਂ ਯਾਰ ਪਲੇਸ 'ਤੇ ਨਹੀਂ ਗਏ ਪਿੰਡ ਦੇ, ਉਹ ਪਰਲੇ ਪਾਸੇ ਥੋੜ੍ਹਾ ਜਿਹਾ ਉੱਤੇ ਚੜ੍ਹਨਾ ਪੈਂਦਾ, ਉੱਥੇ ਜਾ ਕੇ ਫੋਟੋ ਆਉਂਦੀ ਆ ਸਾਰੇ ਪਿੰਡ ਦੀ ਉੱਤੋਂ। ਅਸੀਂ ਕਦੇ ਉੱਧਰ ਨੂੰ ਗਏ ਨਹੀਂ। ਆਏ ਤਾਂ LAUTERBRUNNEN ਦੋ ਵਾਰ ਆ ਗਿਆ ਮੈਂ, ਪਤਾ ਨਹੀਂ ਤਿੰਨ ਵਾਰੀ। ਇੱਥੋਂ ਹੀ ਦੇਖਦੇ ਆ, ਆਹ ਘੁੰਮਦੇ ਆ ਜਾਂ ਮਾੜਾ ਜਿਹਾ ਪਿੰਡ 'ਚ ਘੁੰਮ ਕੇ ਮੁੜ ਜਾਂਦੇ ਹੁੰਦੇ ਆ। ਊਂ ਇਹਦੇ ਆਲੇ ਦੁਆਲੇ ਇੱਧਰ ਨੂੰ ਵੈਨਗਨ ਪਿੰਡ ਆ ਇੱਧਰ ਉੱਤੇ ਇੱਕ, ਉੱਥੋਂ ਬਹੁਤ ਸੋਹਣੇ ਵਿਊ ਨੇ। ਸਾਰਾ ਪਿੰਡ ਉੱਤੇ ਲਾਲ ਰੰਗ ਦੀ ਟ੍ਰੇਨ ਲੈ ਕੇ ਜਾਂਦੀ ਆ। ਮੋਰਨ ਹੈਗਾ ਇੱਧਰਲੀ ਸਾਈਡ, ਉੱਥੋਂ ਕੇਬਲ ਕਾਰ ਜੀ ਜਾਂਦੀ ਆ ਉੱਤੇ ਨੂੰ, ਉਹ ਇੱਧਰਲੇ ਪਾਸੇ ਆ। ਬਹੁਤ ਸੋਹਣੇ ਸੋਹਣੇ ਨੇ। ਤੇ ਨੀਦਰਲੈਂਡ ਤੋਂ ਤੇ ਇੰਗਲੈਂਡ ਤੋਂ ਗੱਡੀਆਂ ਇੰਨੀਆਂ ਕੁ ਜ਼ਿਆਦਾ ਆਈਆਂ ਹੋਈਆਂ ਨਾ ਘੁੰਮਣ, ਕਿਉਂਕਿ ਛੁੱਟੀਆਂ ਨੇ ਸਾਰਿਆਂ ਨੂੰ ਕ੍ਰਿਸਮਸ ਦੀਆਂ। ਆਹ ਦੇਖ ਨਿਆਰ ਰਿਹਾ ਕਹਿੰਦੇ ਅਵਤਾਰ ਸਿੰਘ,
ਅੱਜ ਵੈਸੇ ਵੀ ਕ੍ਰਿਸਮਸ ਆ ਨਾ।
ਵੈਸੇ ਵੀ ਕ੍ਰਿਸਮਸ ਹਾਂ, ਤਾਂ ਕਰਕੇ ਦਿਖਾਉਂਦੇ ਆ ਤੁਹਾਨੂੰ ਪਿੰਡ।
ਕ੍ਰਿਸਮਸ ਕਰਕੇ ਜਰਮਨ, ਨੀਦਰਲੈਂਡ।
ਬਹੁਤ ਜ਼ਿਆਦਾ ਸੋਹਣਾ ਯਾਰ, ਬਹੁਤ ਜ਼ਿਆਦਾ। ਕਰੀਮ ਇਹਨੂੰ ਮੇਨ ਕਹਿ ਸਕਦੇ ਹਾਂ, ਮੇਨ ਕਰੀਮ ਵੀ ਸਵਿਸ ਦੀ। ਕਿਵੇਂ ਲੱਗ ਰਿਹਾ ਜੱਸੀ? ਘੈਂਟ ਆ।
ਬਹੁਤ ਘੈਂਟ ਆ।
ਚੱਲੀਏ ਮੁੰਡਿਓ,
ਚਲੋ, ਐਂਡ ਆ ਗੱਲਬਾਤ।
ਹੁਣ ਚੱਲੇ ਆ ਪਿੰਡ ਕੰਨੀ ਨੂੰ ਤੇ ਬੱਦਲ ਥੋੜੇ ਥੋੜੇ ਸਾਫ਼ ਹੋਣ ਲੱਗ ਗਏ। ਤੁਸੀਂ ਵਿਊ ਦੇਖੋ ਆਲੇ ਦੁਆਲੇ ਦੇ ਯਾਰ, ਕਿਆ ਬਾਤ ਹੈ। ਝਰਨਾ ਵੀ ਥੋੜਾ ਥੋੜਾ ਡਿੱਗਣ ਲੱਗ ਗਿਆ, ਦੇਖ ਇਹ ਉਹਦੇ ਕਿਉਂ ਉਹ ਜਿੰਨਾ ਕੁ ਡਿੱਗਦਾ ਉਹ ਬਰਫ਼ ਜੰਮੀ ਜਾਂਦੀ ਆ ਥੱਲੇ ਆ ਕੇ ਉਹਦੇ ਉੱਤੇ। ਇੱਧਰ ਨੂੰ ਬਹੁਤ ਸੋਹਣੀ ਵੈਲੀ ਆ ਯਾਰ ਸਾਰੀ। ਹੁਣ ਅਸੀਂ ਜਾਂਦੇ ਹਾਂ ਪਿੰਡ 'ਚ, ਪਹਿਲਾਂ ਗੇੜਾ ਦੇ ਕੇ ਪਰਲੇ ਪਾਸੇ ਜਾਂਦੇ ਹਾਂ ਪਿੰਡ ਦੇ, ਉੱਥੋਂ ਫੋਟੋ ਵਗੈਰਾ ਕਹਿੰਦੇ ਸੋਹਣੀ ਆਉਂਦੀ ਆ। ਇੱਧਰ ਨੂੰ ਉਹਦੇ ਵੈਨਗਨ ਨੂੰ ਟ੍ਰੇਨਾਂ ਚੱਲ ਰਹੀਆਂ ਪੀਲੇ ਰੰਗ ਦੀਆਂ, ਉਹਦੇ ਆਉਂਦੀ ਪੀਲੀ ਟ੍ਰੇਨ ਉਹਦੇ। ਕਿਉਂ ਹੈ ਬਿਊਟੀ ਆ ਕਿਤੇ, ਸਵਾਦ ਆ ਇਹ ਸਵਾਦ ਆ। Switzerland ਜੇ ਆਉਂਦੇ ਯਾਰ, LAUTERBRUNNEN ਨਹੀਂ ਜੇ ਘੁੰਮਿਆ ਬਸ ਫਿਰ ਤਾਂ। ਵੈਸੇ LAUTERBRUNNEN ਤਾਂ ਸਾਰੇ ਜਣੇ ਸਾਰਿਆਂ ਨਾਲੋਂ ਪਹਿਲਾਂ ਹੀ ਘੁੰਮਣ ਆਉਂਦੇ ਆ, ਇੰਟਰਲੇਕਨ, LAUTERBRUNNEN ਤੇ GRINDELWALD ਆਪਣੇ ਇੰਡੀਅਨ ਦਾ ਸਪੈਸ਼ਲ, ਕਿਉਂਕਿ ਇੰਟਰਲੇਕਨ ਹਰੇਕ ਆਉਂਦਾ ਹੀ ਆ। ਤੇ ਆਹ ਦੋ ਇਹਦੇ ਜਮਾਂ ਨੇੜੇ ਪੈ ਜਾਂਦੇ, GRINDELWALD ਤੇ LAUTERBRUNNEN ਦਸ ਦਸ ਕਿਲੋਮੀਟਰ ਨੇ, ਤਾਂ ਕਰਕੇ ਚੱਲੇ ਹੁਣ ਪਿੰਡ ਚ ਨੂੰ। ਪਿੰਡ ਸਾਰਾ ਲੱਕੜੀ ਦਾ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ।
ਠੰਡ ਹੈਗੀ ਆ। ਇੱਕ ਉੱਥੇ ਨਾ ਚਾਹ ਵਾਲਾ ਰੇਹੜੀ ਲਾਉਂਦਾ ਹੁੰਦਾ ਘਰਾਂ ਦੇ ਮੂਹਰੇ, ਉਹ ਦੋ ਤਿੰਨ ਛੱਡ ਕੇ ਉੱਥੋਂ ਮੈਂ ਤੇ ਉਹਨੇ ਚਾਹ ਪੀਤੀ ਸੀਗੀ ਨੇ, ਮੈਂ ਤੇ ਬੈਂਸ ਨੇ। ਚਾਹ ਵਾਲੀ ਨਹੀਂ, ਉਹਦੇ ਵਾਲੀ ਕੌਫੀ ਵਾਲੀ।
ਕਾਫੇ ਵਾਲੀ।
ਹਾਂ ਵੀ ਰੇਹੜੀ ਲਾਉਂਦਾ ਇੰਡੀਆ ਵਾਂਗੂ ਖੋਖਾ ਜਿਹਾ, ਉਹ ਸਿਸਟਮ ਜਿਹਾ ਹੁੰਦਾ। ਚਲੋ ਮੈਂ ਆਪਦਾ ਮੂੰਹ ਤੁਹਾਨੂੰ ਕੀ ਦਿਖਾਈ ਜਾਂਦਾ, ਇੱਧਰ ਦਿਖਾਉਣਾ। ਦੇਖੀ ਚਲੋ ਪਿੰਡ। ਲਾਈਕ ਕਰ ਦਿਓ ਉਹਨਾਂ ਨਾਲ, ਲਾਈਕ ਨਾਲ ਹੌਸਲਾ ਮਿਲਦਾ, ਕਮੈਂਟ ਨਾਲ ਸਾਨੂੰ ਹੌਸਲਾ ਮਿਲਦਾ ਤੇ ਸ਼ੇਅਰ ਕਰਨ ਨਾਲ ਸਾਨੂੰ ਬਾਹਲਾ ਹੀ ਹੌਸਲਾ ਮਿਲਦਾ।
ਸਹੀ ਗੱਲ ਆ।
ਹੋਰ ਕੀ ਕਰਨਾ, ਹਾਈਪ ਵਾਲਾ ਬਟਨ ਨੱਪ ਦੋ ਫਿਰ ਤਾਂ ਸਾਨੂੰ ਬਾਹਲਾ ਹੀ ਬਾਹਲਾ ਹੀ ਹੌਸਲਾ ਮਿਲ ਜਾਣਾ। ਦੇਖਿਓ ਪਿੱਛੇ, ਓਏ ਹੋ ਦੇਖ ਨਿਕਲਿਆ ਹੀ ਝਾਤੀ ਨਾ। ਹਜੇ ਰੈਸਟੋਰੈਂਟ ਬਾਰਾਂ ਬੂਰਾਂ ਜਿਹੀਆਂ ਖੁੱਲੀਆਂ ਨੇ, ਹੁਣ ਦੁਕਾਨਾਂ ਦੁਕਾਨਾਂ ਦਾ ਜੂੰ ਵੀ ਬੰਦ ਨੇ ਕ੍ਰਿਸਮਸ ਕਰਕੇ। ਤੇ ਬਾਰਾਂ ਬੂਰਾਂ ਦੇ ਲੋਕ ਬੈਠੇ ਆ, ਇੰਜੋਏ ਕਰ ਰਹੇ ਆ ਉਹਦਾ ਹਜੇ ਸਵੇਰ ਦੇ, ਕਿਉਂਕਿ ਨੌ ਵੱਜ ਗਏ, ਨੌ ਸਾਢੇ ਨੌ ਹੋ ਗਏ। ਕਈ ਤਾਂ ਹਜੇ ਹੁਣ ਉੱਠਦੇ ਹੋਣਗੇ, ਸਾਡੇ ਬੰਦੇ ਮੈਂ ਮਸਾਂ ਉਠਾਏ ਨੇ, ਉੱਠਦੇ ਨਹੀਂ ਸੀ ਇਹ ਨੌਜਵਾਨ ਤਿੰਨੇ। ਹੂੰ ਹੂੰ ਐਂ ਜੇ ਕਰਦੇ ਸੀ ਤਿੰਨੇ ਜਣੇ।
ਠੰਡੇ ਠੰਡੇ ਬਹੁਤ ਸੀ।
ਨਹਾ ਕੇ ਯਾਰ ਠੰਡ ਲੈ ਗਈ ਬਾਬੇ, ਸਮਾਂ ਦੀ ਪੰਜਾਹ ਨੂੰ ਜ਼ਿਆਦਾ ਠੰਡ ਲੱਗਦੀ ਸੀਗੀ ਹਨਾ।
ਸਵੇਰੇ ਸਵੇਰੇ ਠੰਡ ਬੜੀ ਸੀ, ਉੱਠਣ ਨੂੰ ਮੂਡ ਨਹੀਂ ਸੀ।
ਹੂੰ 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 ਤੇ ਬੱਸਾਂ ਵੀ ਆਉਂਦੀਆਂ ਨੇ ਪਿੰਡ 'ਚ, ਜੇ ਇੰਟਰਲੇਕਨ ਤੋਂ ਤੁਸੀਂ ਬੱਸਾਂ ਤੇ ਆਉਣਾ ਬੱਸਾਂ ਤੇ ਆ ਸਕਦੇ ਹੋ। ਟ੍ਰੇਨ ਆਉਂਦੀ ਆ ਇੰਟਰਲੇਕਨ ਤੋਂ, ਜੇ ਗੱਡੀ ਵਾਲੀ ਤੇ ਰੈਂਟ ਕੀਤੀ ਹੋਈ ਆ ਗੱਡੀ ਵੀ ਆਉਂਦੀ ਆ ਸਿੱਧੀ। ਗੱਡੀ LAUTERBRUNNEN ਤੇ GRINDELWALD ਆਉਂਦੀ ਆ, ਮੋਰਨ ਤੇ ਵੈਨਗਨ ਦਾ ਟ੍ਰੇਨ ਤੇ ਜਾਣਾ ਪੈਂਦਾ ਜਾਂ ਕੰਡੋਲੇ ਤੇ। ਆਪਾਂ ਹਜੇ ਚੌਲ ਚੂਲ ਵੀ ਖਾਣੇ ਆ ਮਿੱਤਰੋ, ਚੌਲ ਪਏ ਆ ਹੁਣ।
ਆ ਕੇ ਉੱਪਰੋਂ।
ਹੂੰ ਤੇ ਆਪਣੇ ਗੁਆਂਢੀ ਦੇਸ਼ ਵਾਲੇ ਬਾਬੇ ਬਹੁਤ ਆਉਂਦੇ ਆ ਇੱਥੇ।
ਓਏ ਦਹੀਂ, ਦਹੀਂ, ਓਏ ਦਹੀਂ ਫਰਿੱਜ 'ਚ ਰਹਿ ਗਈ।
ਬੋਲਣਾ ਨਹੀਂ ਮੈਂ, ਸੀ ਵਾਲੇ। ਤੇ ਨਹੀਂ ਫਰਿੱਜ 'ਚ ਰਹਿ ਗਿਆ, ਹੋਰ ਕੀ ਕੀ ਫਰਿੱਜ 'ਚ ਰਹਿ ਗਿਆ?
ਹਾਂ, ਬਸ ਕੁਛ ਨਹੀਂ, ਇਕੱਲਾ ਦਹੀਂ ਸੀ।
ਚਲੋ ਜੀ ਕੋਈ ਗੱਲ ਨਹੀਂ, ਪਤਾ ਹੀ ਮੈਨੂੰ ਬਾਬੇ ਇਹਨਾਂ ਤੇ ਆਹੀ ਉਮੀਦ ਸੀਗੀ ਮੈਨੂੰ। ਟਰੈਕਟਰ ਆਉਂਦਾ ਕਹਿੰਦੇ, ਲੈ ਵੀ ਮੇਰੇ ਵੀਰੇ ਫੋਰ ਬਾਈ ਫੋਰ, ਕਿਆ ਬਾਤ ਹੈ। ਜੌਂਡੀਅਰ ਹੈ, ਜੌਂਡੀਅਰ।
ਜਲਦੀ ਆਦਾ ਪਹਿਲਾ ਮਾਡਲ ਆ ਇਹ।
ਚੱਲੇ ਹੁਣ ਟੂਰਿਸਟ ਵੀ ਬਹੁਤ ਡਿੱਗਣ ਲੱਗ ਗਿਆ ਬਾਬੇ, ਆਲੇ ਦੁਆਲੇ ਦੇਖਿਓ ਕਿੰਨੀਆਂ ਗੱਡੀਆਂ ਲੰਘ ਰਹੀਆਂ ਨੇ। ਹੁਣ ਪਾਰਕਿੰਗਾਂ ਜਿਹੀਆਂ ਭਰ ਦੇਣੀਆਂ ਤੇ ਸਾਰੀਆਂ, ਇੱਕ ਤਾਂ ਛੁੱਟੀਆਂ ਕਰਕੇ ਸਾਰੇ ਆਏ ਹੋਏ ਕਰਕੇ ਤਾਂ ਚੱਕਰ ਆ।
ਓਕੇ।
ਨਾਲੇ ਜਿਵੇਂ ਜਿਵੇਂ ਨਿਖਰੀ ਜਾਂਦਾ ਆਲੇ ਦੁਆਲੇ ਨੂੰ ਘੈਂਟ ਹੋਈ ਜਾਂਦੀ ਹੈ ਗੱਲ। ਕਿਆ ਬਾਤ ਹੈ। ਛੋਟੇ ਛੋਟੇ ਖਿਣਵੇਂ ਖਿਣਵੇਂ ਜਿਹੇ ਘਰ ਪਾਏ ਹੋਏ ਉਹਨਾਂ ਦੇ ਪਰੇ ਪਰੇ ਨੂੰ ਦੇਖਿਓ। ਗੱਡੀਆਂ ਜਿਹੜੀਆਂ ਰਾਤ ਦੀਆਂ ਖੜੀਆਂ, ਬਰਫ਼ ਦੇਖੋ ਕਿਵੇਂ ਜੰਮੀ ਹੋਈ ਇਹਨਾਂ ਤੇ। ਚਾਲੀ ਦੀ ਸਪੀਡ ਆ ਪਿੰਡ 'ਚ।
ਯਾਦ ਨਹੀਂ ਕੀਤਾ ਫਰਿੱਜ ਦਾ ਖੋਲੀ ਸੀ।
ਡੈਕੋਰੇਸ਼ਨ ਵਗੈਰਾ ਕੀਤੀ ਹੋਈ ਆ। ਇਦੋਂ ਉੱਤੇ ਕੀ ਹੋ ਸਕਦਾ ਹੈ ਵੀ। ਬਾਈ ਪਿੰਡ ਇਹ LAUTERBRUNNEN ਕੋਈ ਜ਼ਿਆਦਾ ਵੱਡਾ ਨਹੀਂ ਹੈਗਾ ਤੇ ਨਿੱਕਾ ਜਿਹਾ ਹੀ ਪਿੰਡ ਆ। ਚੱਲੇ ਆ ਇਹਦੇ ਅੱਗੇ ਨੂੰ ਪਰਲੇ ਪਾਸੇ ਨਿਕਲਦੇ ਆ ਜਾ ਕੇ, ਫਿਰ ਉਹ ਮੋੜਾ ਜਿਹਾ ਉੱਤੇ ਚੜ੍ਹਨਾ ਪੈਣਾ ਥੋੜਾ ਜਿਹਾ।
ਆਹ ਦੁਕਾਨ ਖੁੱਲੀ ਅੱਜ, ਵੀਹ ਪਰਸੈਂਟ ਆਫ ਚੱਲ ਰਹੀ ਹੈ ਇੱਥੇ ਤਾਂ। ਵੀਹ ਪਰਸੈਂਟ ਆਫ ਵੀ ਬਹੁਤ ਮਹਿੰਗਾ ਹੈਗਾ ਸਵਿਸ ਤਾਂ, ਆਈਫੋਨ ਦੇ ਮਾਮਲੇ 'ਚ ਸਸਤਾ ਗਾ ਇਟਲੀ ਨਾਲੋਂ। ਕਿਆ ਬਾਤ ਹੈ ਯਾਰ।
ਵੀਹ ਪਰਸੈਂਟ ਆਫਰ ਆਓ, ਵੀਹ ਪਰਸੈਂਟ, ਵੀਹ ਪਰਸੈਂਟ ਆਫਰ
ਹਾਂ, ਬੂਟ ਲੱਗੇ ਹੋਏ ਆ ਟਰੈਕਿੰਗ ਵਾਲੇ, ਬਰਫ਼ ਵਾਲੇ ਸਾਰੇ,
ਫੇਰ ਤਾਂ ਚੱਲਦਾ।
ਜਿਹੜੇ ਵੀ ਲੈਣੇ ਚਾਹੋ। ਆ ਚੱਲਿਆ ਗਾ ਸਕੀਇੰਗ ਕਰਨ ਤੇਰਾ ਯਾਰ ਨੌਜਵਾਨ, ਪਿੱਛੇ ਦਿਲ ਬਣਾਇਆ ਹੋਇਆ ਦੇਖ ਉਹਦਾ।
ਆ ਜਾਊ ਉੱਤੇ ਬਰਫ਼ ਦੇ
ਇੱਥੇ ਆ ਚੱਲਿਆ ਓਏ, ਦੇਖ ਲੈ, ਜਾਣਾ ਤਾਂ ਤੁਹਾਨੂੰ ਭੇਜ ਦਿੰਦੇ ਆਪਾਂ।
ਲੈ ਭਰਾਵਾ, ਧੂਆ ਤੜਾ ਲੈਣਾ ਆਪਾਂ ਤਾਂ, ਕੰਮ ਵੀ ਕਰਨਾ।
ਇਹ ਜਾਂਦਾ ਨਾ ਉੱਤੇ, ਇਹ ਆਊ ਉੱਤੋਂ ਰੁੜ ਕੇ, ਇਹ ਆਊ ਉੱਤੋਂ ਰੁੜ ਕੇ।
ਅਗਲੇ ਨੂੰ ਤਾਂ ਆਉਂਦਾ ਵੀ ਆ, ਆਪਾਂ ਨੂੰ ਕੌਣ ਨਹੀਂ ਆਉਂਦਾ। ਸਟੈਂਡ ਅਸੀਂ ਤਾਂ ਚੱਕਿਆ ਵੀ ਚਾਰੇ ਜਾਣੇ ਵੀਡੀਓ ਵਾਡੀਓ ਫੋਟੋ ਵਾਟੋ ਬਣਾ ਲਾਂਗੇ ਆਪਦੀ, ਕਿਉਂਕਿ ਫਿਰ ਨਹੀਂ ਕਿਸੇ ਨੂੰ ਕਹਿਣਾ ਪੈਂਦਾ ਗਾ। ਨਹੀਂ ਸਾਡੇ ਚੋਂ ਇੱਕ ਬੰਦਾ ਰਹਿ ਜਾਂਦਾ ਯਾਰ, ਕੋਈ ਨਾ ਕੋਈ ਇੱਕ ਦੂਜੇ ਨੂੰ ਕਹਿ ਕੇ। ਕੋਈ ਗੁੱਸਾ ਗਿਲਾ ਨਹੀਂ ਕਰਨਾ ਹੈਗਾ। ਆਹ ਰੁੱਸ ਗਿਆ ਸੀਗਾ ਜੱਸੀ, ਕਹਿੰਦਾ ਮੇਰੀ ਨੀ ਤੁਸੀਂ ਫੋਟੋ ਕਰਦੇ, ਮਸਾਂ ਮਨਾਇਆ ਹੈਗਾ ਹੁਣ। ਚਲੋ ਵੀ ਇੱਥੋਂ ਜਾਂਦੀ ਆ ਮੁਰਨ ਨੂੰ ਉਹ ਕੇਬਲ ਕਾਰ, ਹਾਂ ਤੇ ਇੱਥੋਂ ਨਿਕਲਦੀ ਆ। ਤੇ ਅਸੀਂ ਹੁਣ ਇੱਧਰ ਸਾਈਡ ਨੂੰ ਉੱਤੇ ਜਾ ਰਹੇ ਹਾਂ ਜਿੱਥੋਂ ਫੋਟੋ ਖਿੱਚਦੇ ਆ ਲੋਕ। ਜਮਾਂ LAUTERBRUNNEN ਲੰਘਿਆ ਅਸੀਂ, ਇੱਧਰ ਹੈਗਾ LAUTERBRUNNEN ਸਾਰਾ ਥੱਲੇ, ਥੋੜਾ ਜਿਹਾ ਹੋਰ ਉੱਤੇ ਨੂੰ ਜਾਣਾ। ਆ ਜਾਓ ਨੌਜਵਾਨੋ, ਕਿ ਕੇਬਲ ਕਾਰ 'ਚ ਬਹਿ ਕੇ ਜਾਣਾ? ਆ ਜਾਓ ਉੱਤੇ ਨੂੰ, ਥੋੜਾ ਜਿਹਾ ਟਰੈਕਿੰਗ ਕਰਾਈਏ ਥੋੜੀ, ਗਰਮ ਕਰੀਏ ਸਰੀਰ।
ਦੇਖ ਲੈ ਜੇ ਬਜਟ ਹੋਣਾ।
ਯਾਰ ਨਿਖਰ ਜੇ ਨਹੀਂ ਰਿਹਾ, ਜੇ ਨਿਖਰਿਆ ਹੋਵੇ ਉੱਤੇ ਇੰਨੇ ਸੋਹਣੇ ਸੋਹਣੇ ਪਹਾੜ ਨੇ ਨਾ ਬਰਫ਼ ਪਈ ਚ, ਕਿਆ ਬਾਤ ਹੀ ਲਾ ਗਿਆ। ਓਏ ਮਿੱਤਰੋ, ਉੱਥੋਂ ਐਂ ਜੇ ਰਾਹ ਚੜਨਾ ਪੈਂਦਾ ਉਹਦੇ ਬਣਾਇਆ ਹੋਇਆ। ਦੇਖੋ ਸ਼ਹਿਰ ਦੇ ਨਜ਼ਾਰੇ, ਪਿੰਡ ਦੇ, ਸ਼ਹਿਰ ਕਹੀ ਜਾਂਦਾ। ਆ ਜਾਓ ਆ ਜਾਓ ਅੱਗੇ ਨੂੰ। ਫੋਟੋ ਲਈ ਕਿਵੇਂ ਪਾਗਲ ਹੋਇਆ ਮੈਂ ਦੇਖੋ ਓਏ।
ਰਗਾਸ਼ੀ
ਬਾਬੇ ਗਲਤ ਚਲੇ ਗਏ ਸੀ, ਹੁਣ ਵਾਪਸ ਆਉਂਦੇ ਹੋਏ ਨੌਜਵਾਨ ਗੱਭਰੂ। ਉਹਦਾ ਉਹਦਾ ਅੱਧ ਜੇ ਜ਼ਹਿਰ ਪਿੰਡ ਦੇ ਉਹ ਚੀਜ਼ ਤਾਂ ਅਸੀਂ ਗਾਹੀਂ ਲੰਘਿਆ ਸੀ ਕਾਫੀ।
ਸਾਰਾ ਟਾਈਮ ਵੇਸਟ ਕਰਾਤਾ ਨੇ।
ਚੱਲਦੇ ਆ ਥੱਲੇ ਨੂੰ ਹੁਣ, ਪਿੰਡ ਵਿੱਚ ਦੀ ਹੋ ਗਏ ਫੇਰ ਤੁਹਾਨੂੰ ਪਰਲੇ ਪਾਸੇ ਜਾ ਕੇ ਦਿਖਾਉਂਦੇ ਹੁਣ। ਟ੍ਰੇਨ ਸਟੇਸ਼ਨ ਆ ਗਿਆ ਬਾਬੇ LAUTERBRUNNEN ਦਾ। ਦੇਖੋ ਜਨਤਾ ਖੜੀ, ਤਿੰਨ ਤਿੰਨ ਟ੍ਰੇਨਾਂ ਤੁਰੀਆਂ ਫਿਰਦੀਆਂ ਉੱਤੇ। ਉਹ ਆ ਜਾਓ, ਲੱਭੀਏ ਜਗ੍ਹਾ। ਚਰਚ ਲੱਭ ਪਹਿਲਾਂ ਜੱਸੀ, ਚਰਚ ਕਿੱਥੇ ਆ ਓਏ? ਹੂੰ LAUTERBRUNNEN Switzerland ਦੇ ਵਿੱਚ ਇੱਕ ਆ ਪੱਥਰ ਵੀ ਰੱਖਿਆ ਹੋਇਆ। ਇਹ ਗਲੇਸ਼ੀਅਰ ਦੇ ਪਾਣੀ ਨਾਲ ਟੋਆ ਪਿਆ ਹੋਇਆ ਹੈਗਾ ਪੱਥਰ ਦੇ ਵਿੱਚ। ਜਦੋਂ ਜਿਵੇਂ ਝਰਨਾ ਬਣ ਬਣ ਗਲੇਸ਼ੀਅਰ ਦਾ ਪਾਣੀ ਡਿੱਗਦਾ ਸੀ, ਕਹਿੰਦੇ ਥੋੜੇ ਸਾਲਾਂ 'ਚ ਹੀ ਐਡਾ ਟੋਆ ਪਾਤਾ ਸੀ, ਦੋ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਨਾਲ ਪਾਣੀ ਡਿੱਗਦਾ ਸੀ, ਇੰਨੀ ਰਫ਼ਤਾਰ ਨਾਲ ਉੱਤੋਂ। ਤੇ ਇਹਨਾਂ ਨੇ ਹੁਣ ਇਹ ਇੱਕ ਤਰ੍ਹਾਂ ਦਾ ਉਹ ਰੱਖਿਆ ਗਿਆ ਉਹਦਾ ਸਜਾਵਟ ਵਾਸਤੇ ਇੱਥੇ ਪਿੰਡ ਦੇ ਵਿੱਚ। ਤੇ ਆਹ ਦੇ ਇੱਥੇ ਲਿਖਿਆ ਹੋਇਆ ਸਾਰੀ ਇਹਦੀ ਹਿਸਟਰੀ ਹੁਣ ਪੜ੍ਹ ਸਕਦੇ ਹੋ ਤੁਸੀਂ। ਤੇ ਆਹ ਟ੍ਰੇਨਾਂ ਚੱਲ ਰਹੀਆਂ ਨੇ, ਮਤਲਬ ਸਾਂਭ ਕੇ ਰੱਖੀਆਂ ਨੇ ਚੀਜ਼ਾਂ ਇਹਨਾਂ ਨੇ।
ਮਿੱਤਰੋ, ਦੋਸਤੋ, ਐਟਮ ਲੱਗ ਗਈ ਸਾਡੇ ਨਾਲ। ਐਵੇਂ ਉਹ ਪਰਲੇ ਪਾਸੇ ਤੁਰਦੇ ਫਿਰਦੇ ਨੇ। ਆ ਕੇਜੇ ਦੇ ਨਾਲ ਅਸੀਂ ਗੱਡੀ ਲਾਈ ਆ, ਜਿਹੜਾ ਪਿੱਛੇ ਤੁਹਾਨੂੰ ਚਰਚ ਦਿਖ ਰਿਹਾ। ਤੇ ਇਹਦੇ ਬਸ ਆ ਜਿਹੜੀ ਨਹਿਰ ਲੰਘਦੀ ਆ ਨਾਲ ਦੀ, ਉਹ ਤੋਂ ਆ ਪੁਲ ਤੋਂ ਇੱਧਰ ਨੂੰ ਆ ਜਾਣਾ। ਐਵੇਂ ਇੰਨੀ ਦੂਰ ਤੁਰਦੇ ਫਿਰਦੇ ਬਾਈ। ਜਨਤਾ ਬਹੁਤ ਆਉਂਦੀ ਇੱਥੇ ਫੋਟੋ ਖਿਚਾਉਣ ਨੂੰ। ਉਹਦੇ ਪਿੱਛੇ ਚੀਨੀ ਜਿਹੇ ਕਿੰਨੇ ਆਉਂਦੇ। ਆਪਣਾ ਗੁਆਂਢੀ ਦੇਸ਼ ਮੂਹਰੇ ਵੀ ਬਹੁਤ ਫਿਰਦੇ ਆ, ਪਿੱਛੇ ਵੀ ਬਹੁਤ ਆਉਂਦੇ ਆ ਮਤਲਬ ਫੋਟੋ ਖਿੱਚਣ ਨੂੰ। ਆਹ ਜਗ੍ਹਾ ਪਪੂਲਰ ਆ ਤਾਂ ਕਰਕੇ। ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ ਵਿਊ ਕਿਹੋ ਜਿਹਾ ਆਉਂਦਾ ਗਾ ਸਾਰਾ। ਹੁਣ ਚਰਚ ਦਿਖਣ ਲੱਗ ਜਾਣਾ, ਝਰਨਾ ਦਿਖਣ ਲੱਗ ਜਾਣਾ ਇੱਥੋਂ। ਮਤਲਬ ਬਹੁਤ ਜਣੇ ਫੋਟੋ ਲੈਂਦੇ ਆ। ਵੈਲੀ ਦਾ ਸੈਂਟਰ ਜਿਹਾ ਆ ਜਾਂਦਾ ਇਹ ਤਾਂ ਕਰਕੇ। ਚੱਲਦੇ ਹੁਣ ਉੱਪਰ ਨੂੰ। ਹਾਂ ਬਈ, ਗੱਡੀਆਂ ਦਬ ਗਈਆਂ।
ਆ ਤਾਰੀਆਂ ਖੰਡ ਲੱਗਦੀ ਆ।
ਠੰਡ ਤਾਂ ਕੱਲ ਸੀਗੀ, ਹਵਾ ਚੱਲਦੀ।
ਠੰਡ ਤਾਂ ਵਰਨ ਸੀਗੀ, ਸਹੀ ਗੱਲ ਆ ਬਾਬੇ। ਇੱਧਰੋਂ ਫੇਰ ਟ੍ਰੇਨ ਆਉਂਦੀ ਆ। ਉਹ ਦੇਖੋ ਚੱਲ ਰਹੀ ਫੋਟੋਗ੍ਰਾਫੀ। ਆਪਾਂ ਵੀ ਕਰਨੀ ਆ। ਸਟੈਂਡ ਚੱਕ ਲੈ, ਚਾਰ ਜਣੇ ਕਰਾਂਗੇ ਧਰ ਕੇ ਸਟੈਂਡ। ਘੰਟਾ ਨਹੀਂ ਕਿਸੇ ਨੂੰ ਵੇਲ ਦੇਣੀ, ਠੀਕ ਆ। ਹੁਣ ਇੱਥੋਂ ਵਿਊ ਬਹੁਤ ਸੋਹਣਾ ਪਿੱਛੇ। ਲਓ ਵੀ ਆਹ ਵਿਊ ਦਿਖਦਾ ਉੱਤੋਂ ਆ ਸਾਰਾ। ਅਸੀਂ ਆ ਗਏ ਉੱਥੇ, ਕਲਿੱਪ ਲੈਣੀ ਭੁੱਲ ਗਏ। ਉਹ ਜਗ੍ਹਾ ਤੇ ਜਾਣਾ ਪੈਂਦਾ। ਜਦੋਂ ਇੱਥੋਂ ਦੀ ਪਾਰਕਿੰਗ ਲਾਉਂਗੇ ਕਿਸੇ ਦੇ ਨਾਲ, ਇੱਥੋਂ ਆ ਕੇ ਐਂ ਚੜੇ ਜਾਣਾ ਤੁਸੀਂ ਉੱਤੇ ਨੂੰ, ਉੱਥੇ ਜਾ ਕੇ ਸਾਰਾ ਵਿਊ ਦਿਖਦਾ। ਜੇ ਤੁਸੀਂ ਰੀਲਾਂ ਦੇਖਣੀਆਂ, ਉਹ ਇੰਸਟਾਗ੍ਰਾਮ ਤੇ ਦੇਖ ਸਕਦੇ ਹੋ ਸਾਡੀਆਂ। ਤੇ ਹੁਣ ਚੱਲੇ ਆਂ GRINDELWALD, ਉਹ ਵੀ ਦਿਖਾ ਲਈਏ ਅਵਤਾਰ ਹੁਣਾਂ ਨੂੰ, ਫੇਰ ਅੱਗੇ ਦੇਖਦੇ ਹਾਂ ਕਿੱਥੇ ਜਾਂਦੇ ਆ। GRINDELWALD ਨੂੰ ਜਾ ਰਹੇ ਹਾਂ। ਰਾਹ ਦੇਖੋ ਕਿੰਨੇ ਸੋਹਣੇ ਨੇ। ਇੱਥੇ ਤਾਜ਼ੀ ਬਰਫ਼ ਪਈ ਆ ਰਾਤ। ਅੱਧੀਆਂ ਗੱਡੀਆਂ ਜਿਹੜੀਆਂ ਉਧਰੋਂ ਆ ਰਹੀਆਂ ਨੇ ਸਾਹਮਣੇ, ਅੱਧੀਆਂ ਤੇ ਹਜੇ ਵੀ ਬਰਫ਼ ਉੱਤੇ ਪਈ ਹੋਈ ਆ, ਮਤਲਬ ਰਾਤ ਹੀ ਹੋਈ ਆ ਇੱਥੇ ਬਰਫ਼ ਊਂ ਵੀ ਤਾਜ਼ੀ ਜਿਹੀ ਪਈ ਲੱਗਦੀ ਆ। ਦੇਖੋ ਵੈਲੀ ਯਾਰ ਕਿੰਨੀ ਸੋਹਣੀ ਆ। ਆ ਟ੍ਰੇਨਾਂ ਚੱਲਦੀਆਂ ਨੇ ਇੱਧਰ ਨੂੰ, ਇਹ ਵੀ ਬਹੁਤ ਸੋਹਣੀਆਂ ਲੱਗਦੀਆਂ ਜਦੋਂ ਲੰਘਦੀਆਂ। ਇੱਥੇ ਆ ਨਹਿਰ ਜੀ ਤੇ ਰੁਕਣਾ। ਦੇਖੋ ਵਿਊ ਯਾਰ, ਕਿਆ ਬਾਤ ਹੈ। ਲਓ ਵੀ GRINDELWALD ਰਹਿ ਗਿਆ ਇੱਥੋਂ ਦੋ ਤਿੰਨ ਕਿਲੋਮੀਟਰ ਤੇ ਇੱਧਰ ਡਿੱਗੀ ਆ ਰਾਤ ਬਰਫ਼ ਬਾਬਿਓ। ਸਿਰਾ ਗੱਲਬਾਤ ਹੋਈ ਪਈ ਆ, ਦੇਖੋ ਆਲਾ ਦੁਆਲਾ ਭਰਿਆ ਪਿਆ ਬਰਫ਼ ਨਾਲ ਓਏ। GRINDELWALD ਵੀ ਉਹ ਸਾਹਮਣੇ ਦੇਖ ਰਿਹਾ ਬਾਬੇ, ਪੂਰੀ ਬਰਫ਼ ਬਰਫ਼ ਹੋਇਆ ਗਾ ਪਿਆ ਕੰਮ ਉੱਥੇ ਵੀ। ਥੋੜਾ ਟਾਈਮ ਹੀ ਉਤਰਨਾ ਉੱਥੇ ਅਜੇ, ਕਿਉਂਕਿ GRINDELWALD ਕੋ ਖਾ ਨਹੀਂ ਕਰਦੇ ਹੁੰਦੇ, ਬਾਅਦ ਦੇਖਣ ਹੀ ਆਉਂਦੇ ਹੁੰਦੇ ਆ ਅਸੀਂ ਉੱਥੇ, ਕਿਉਂਕਿ ਸਾਰੀਆਂ ਚੀਜ਼ਾਂ GRINDELWALD ਤਾਂ ਮਸ਼ਹੂਰ ਆ, ਉੱਥੇ ਉਹ ਬਹੁਤ ਹੁੰਦੇ ਐਡਵੈਂਚਰ, ਟੌਪ ਆਫ ਹੋ ਗਿਆ ਯੂਰਪ, ਹੋਰ ਪੈਰਾਗਲਾਈਡਿੰਗ। ਹੁਣ ਤਾਂ ਚਲੋ ਸਿਆਲਾਂ 'ਚ ਤਾਂ ਪੈਰਾਗਲਾਈਡਿੰਗ ਹੀ ਹੋਣੀ ਆ, ਸਕੀਇੰਗ ਹੁੰਦੀ ਆ ਉੱਥੇ, ਕਾਫੀ ਚੀਜ਼ਾਂ ਉਹ ਸਪੋਰਟਸ ਕਰਕੇ ਮਸ਼ਹੂਰ ਆ ਉਹਦੀਆਂ ਕਰਕੇ। ਦਿਖਾਉਣੇ ਤੁਹਾਨੂੰ ਉੱਥੇ ਜਾ ਕੇ। ਬਸ ਕਿੰਨਾ ਰਹਿ ਗਿਆ? ਤਿੰਨ ਕਿਲੋਮੀਟਰ ਰਹਿ ਗਿਆ ਆਪਣਾ। ਆ ਪਿੰਡ ਪੁੰਡਾ ਜੇ ਬਹੁਤ ਮਹਿੰਗੇ ਪਿੰਡ ਨੇ ਇਹ, ਮਤਲਬ ਘਰ ਕੋ ਬਾਹਰ ਇੱਥੇ ਬਹੁਤ ਮਹਿੰਗੇ ਨੇ, ਹੋਟਲ ਹਾਟਲ ਸਭ ਕੁਝ ਮਹਿੰਗਾ ਹੀ ਆ। ਲਓ ਜੀ, ਕਹਿੰਦੇ GRINDELWALD ਪਹੁੰਚ ਚੁੱਕੇ ਆ ਤੇ ਬਰਫ਼ ਇੰਨੀ ਕੁ ਡਿੱਗੀ ਆ ਕਿ ਭਾਫਾਂ ਨਿਕਲ ਰਹੀਆਂ ਨੇ ਬਰਫ਼ ਚ, ਆਲਾ ਦੁਆਲਾ ਕੁਛ ਵੀ ਨਹੀਂ ਦਿਖ ਰਿਹਾ। ਧੁੱਪ ਧੱਪ ਨਿਕਲੇ ਫੇਰ ਦਿਖੇ। ਆ ਥੱਲੇ ਸਾਰਾ ਪਿੰਡ ਆ GRINDELWALD। ਆ ਸਾਹਮਣੇ ਜਿੰਨੀ ਧੁੰਦ ਤੁਹਾਨੂੰ ਦਿਖ ਰਹੀ ਹੈ, ਟੌਪ ਆਫ ਵਰਲਡ ਆ। ਇੱਥੋਂ ਇੰਨਾ ਉੱਚਾ ਪਹਾੜ ਆ, ਬਹੁਤ ਵੱਡਾ ਹੈ। ਟੌਪ ਆਫ ਵਰਲਡ ਨਹੀਂ, ਟੌਪ ਆਫ ਯੂਰਪ। ਵਰਲਡ ਦਾ ਤਾਂ ਮਾਊਂਟ ਐਵਰੈਸਟ ਆ ਗਿਆ, ਗਲਤ ਹੋ ਗਿਆ ਜੀ। ਇੱਧਰ ਨੂੰ ਵੀ ਸਾਰੇ ਆਲੇ ਦੁਆਲੇ ਪਹਾੜ ਆ ਯਾਰ। GRINDELWALD ਅਸੀਂ ਗਰਮੀ ਵਾਲੇ ਵਲੋਗਾਂ 'ਚ ਦਿਖਾਇਆ ਹੋਇਆ, ਕਾਫੀ ਵਧੀਆ ਹੈਗਾ, ਬਹੁਤ ਸੋਹਣਾ ਹੈਗਾ। ਰੁਕ ਜਾਓ, ਕਿੱਧਰ ਨੂੰ ਜਾਈ ਜਾਂਦੇ ਆ? ਦੇਖੋ ਇੱਧਰ ਰਾਤ ਹੀ ਡਿੱਗੀ ਆ ਇੱਥੇ ਬਰਫ਼ ਪੂਰੀ।
ويروح ويطلب فلوس العالم وانتم ما تدرون.
وصلت الفكرة؟
ਇੱਧਰ ਦੇਖੋ ਜੀ, ਹੁਣ ਇੱਧਰ ਨਿਕਲੀ ਆ ਧੁੱਪ, ਦੇਖੋ ਪਹਾੜੀਆਂ ਉੱਚੀਆਂ ਉੱਚੀਆਂ ਬਰਫ਼ ਨਾਲ ਭਰੀਆਂ ਪਈਆਂ ਨੇ। ਇੱਧਰ ਵੀ ਮਾੜਾ ਦਿਖਿਆ ਸੀ ਟੌਪ ਆਫ ਯੂਰਪ ਵੀ, ਉਹ ਲੁੱਕ ਗਿਆ ਦੁਬਾਰੇ। ਇੱਧਰ ਦੇਖੋ ਜੀ ਸਵਾਦ। OLTSCHIBACHFALL ਚੱਲੇ, ਇੱਥੋਂ ਚਾਰ ਕਿਲੋਮੀਟਰ ਰਹਿ ਗਿਆ। ਉਹ ਪਹਾੜੀ ਤੇ ਆ, ਉਹਦੇ ਇੱਥੋਂ ਦਿਖ ਰਿਹਾ ਥੋੜਾ ਜਿਹਾ। ਅੱਜ ਮੱਲਾ ਝਰਨਾ ਘੱਟ ਹੀ ਡਿੱਗ ਰਿਹਾ ਹੈਗਾ, ਦੇਖਦੇ ਹਾਂ ਚੱਲ ਕੇ ਉੱਥੇ। ਤੇ ਸਾਹਮਣੇ ਤੁਸੀਂ ਯਾਰ ਵਿਊ ਦੇਖੋ, ਕਿਆ ਬਾਤ ਹੈ ਬਾਬੇ। ਉਧਰ ਸਾਰੀ ਧੁੱਪ ਨਿਕਲੀ ਹੋਈ ਆ, ਇੱਧਰ ਬੱਦਲਾਂ ਦੇ ਬਾ ਪਿੱਛੇ ਰਹਿ ਗਏ। ਹੁਣ ਅੱਗੇ ਤੁਹਾਨੂੰ ਵਿਊ ਹੀ ਦਿਖਣੇ ਜਾਣਗੇ, ਦੇਖਿਓ ਕਿੰਨੇ ਸੋਹਣੇ ਸੋਹਣੇ ਵਿਊ ਹੋਣੇ ਆ। ਹੈ ਨਾ ਗੱਲਬਾਤ ਮੁੰਡਿਓ? ਲੋ ਵੀ ਮਿੱਤਰੋ, ਪਹੁੰਚ ਗਏ OLTSCHIBACHFALL। ਆ ਏਅਰਪੋਰਟ ਦੇ ਵਿੱਚ ਦੀ ਜਾ ਰਹੇ ਆ, ਦੇਖੋ ਰਨਵੇ ਸਾਈਡ ਤੇ। ਇਹ ਤੁਸੀਂ ਦੇਖਿਆ ਹੋਣਾ ਸਾਡਾ ਪਹਿਲਾਂ ਵਲੌਗ, ਤਾਂ ਨਹੀਂ ਅਸੀਂ ਇਹਦਾ ਖਾਸ ਜਿਹਾ ਬਣਾਇਆ। ਪਹਿਲਾਂ ਵਾਲੇ ਵਲੌਗ 'ਚ ਜਾ ਕੇ ਦੇਖ ਲਓ, ਗਰਮੀਆਂ 'ਚ ਆਏ ਸੀ ਅਸੀਂ, ਇੱਥੇ ਇੱਥੇ ਪਾਰਕਿੰਗ ਕਰਾਈ ਸੀ ਆ ਰਨਵੇ ਤੇ। ਆ ਏਅਰਪੋਰਟ ਦੇ ਵਿੱਚ ਦੀ ਲੰਘਣਾ ਪੈਂਦਾ, ਫਾਟਕ ਲੱਗੇ ਨੇ ਨਾ, ਜੇ ਜਹਾਜ਼ ਆ ਜੇ ਫਾਟਕ ਲੱਗ ਜਾਂਦੇ ਆ, ਮਤਲਬ ਫਿਰ ਜਹਾਜ਼ ਲੰਘ ਜਾਂਦਾ, ਫਿਰ ਗੱਡੀਆਂ ਆਉਣ ਲੱਗ ਜਾਂਦੀਆਂ। ਪਿੰਡ ਨੂੰ ਸੜਕ ਹੀ ਐ ਜਾਂਦੀ ਆ। ਉਹ ਦੇਖੋ ਵਾਟਰਫਾਲ ਉੱਤੋਂ ਡਿੱਗ ਰਹੀ ਆ, ਪਾਣੀ ਘੱਟ ਡਿੱਗ ਰਿਹਾ ਕਿਉਂਕਿ ਹੁਣ ਫਰੀਜ਼ ਹੋਇਆ ਹੋਇਆ ਸਾਰਾ ਉੱਤੇ। ਇਹ ਉਹਦੀ ਵੀ ਬੈਕ ਸਾਈਡ ਆ ਜਾਂਦੀ ਆ GRINDELWALD ਦੀ। ਕਿਆ ਬਾਤ ਹੈ, ਨੇਚਰ ਬਿਊਟੀ ਚੈੱਕ ਕਰੋ, ਉਧਰ ਉਧਰ ਬਿਊਟੀ ਵਾਲੀ ਹੋਈ ਪਈ ਆ। ਕਿਉਂ ਲੋ ਮਿੱਤਰੋ, ਚੌਲ ਚੱਲ ਰਹੇ ਨੇ ਤੇ ਪਿੱਛੇ ਤੁਸੀਂ ਦੇਖ ਰਹੇ ਹੋ OLTSCHIBACHFALL, ਜਿਹੜੀ ਤੁਹਾਨੂੰ ਗਰਮੀਆਂ 'ਚ ਵੀ ਆ ਕੇ ਦਿਖਾਈ ਸੀ। ਆਲੇ ਦੁਆਲੇ ਦਾ ਵਿਊ ਇੰਨਾ ਕੁ ਜ਼ਿਆਦਾ ਸੋਹਣਾ ਹੋ ਗਿਆ, ਉਧਰ ਧੁੱਪ ਨਿਕਲੀ ਕਰਕੇ ਨਾ ਦੇਖੋ ਕੀ ਕਿਆ ਜ਼ਬਰਦਸਤ ਵਿਊ ਹੋ ਚੁੱਕਿਆ ਹੈਗਾ। ਤੇ ਖਾ ਪੀ ਰਹੇ ਆ, ਇਦੋਂ ਬਾਅਦ ਚੱਲਦੇ ਆ, ਦੇਖਦੇ ਆ ਕਿੱਥੇ ਜਾਂਦੇ ਆ, ਇੱਕ ਅੱਧੀ ਜਗ੍ਹਾ ਤੇ ਹੋਰ ਰੁਕਾਂਗੇ। ਜੱਸੀ ਨੇ ਲੱਗਣਾ ਕੱਲ ਨੂੰ ਕੰਮ ਤੇ, ਨਹੀਂ ਤਾਂ ਦੋ ਚਾਰ ਦਿਨ ਭਾਵੇਂ ਹੋਰ ਲਾ ਲੈਂਦੇ।
ਕੱਲ ਦਾ ਕੰਮ ਦਾ ਚੱਕਰ ਹੈ, ਨਹੀਂ ਸ਼ਨੀਵਾਰ ਤੱਕ ਲਾ ਕੇ ਜਾਂਦੇ।
ਹੂੰ ਤੇ ਬਸ ਇਦੋਂ ਬਾਅਦ ਤੁਰਦੇ ਆ। ਲਾਈਕ ਕਰ ਲਓ ਉਹਨਾਂ ਨੇ ਵੀਡੀਓ ਨੂੰ, ਕਮੈਂਟ ਵੀ ਕਰ ਦਿਓ, ਹੋਰ ਕੀ ਕਰਨਾ, ਸਬਸਕ੍ਰਾਈਬ ਵੀ ਸਬਸਕ੍ਰਾਈਬ ਕਰ ਲਿਓ ਜਿਹੜਾ ਨਹੀਂ ਕੀਤਾ ਹੋਇਆ।
ਸਬਸਕ੍ਰਾਈਬ।
Thank you ਬਾਬੇ। ਆਹ ਰਨਵੇ ਤੇ ਪਾਇਲਟ ਨੂੰ ਸਵਾਦ ਕਿੰਨਾ ਆਉਂਦਾ ਹੋਊ ਯਾਰ ਜਹਾਜ਼ ਲਾਉਣ ਦਾ। ਆਲੇ ਦੁਆਲੇ ਦਾ ਵਿਊ ਤਾਂ ਦੇਖੋ, ਜੰਨਤ ਹੀ ਆ ਜੰਨਤ। ਤੁਰ ਕੇ ਆਏ ਸੀ ਇੱਧਰ, ਆਪਾਂ ਤੁਰ ਕੇ ਵੀ ਜਾ ਸਕਦੇ ਆ। ਜਿਵੇਂ ਆਹ ਪਿੰਡ ਆ ਯਾਰ ਇਹਨਾਂ ਦਾ, ਰਾਹ ਹੀ ਇੱਧਰੋਂ ਆਉਂਦਾ ਹੈਗਾ। ਤੇ ਏਅਰਪੋਰਟ ਦੇ ਵਿੱਚ ਬੇਲਪੁਰੀ ਵੇਚਦੇ ਫਿਰਦੇ ਆ ਦੇਖੋ। ਬੜਾ ਸਿਰਾ ਹਸੀਨ ਮੌਸਮ ਐਂਡ ਗੱਲਬਾਤ ਹੈ।
ਸਾਲ।
ਮਿੱਤਰੋ ਕਹਿੰਦੇ ਸਿੱਧੀ ਗੱਡੀ ਕਰਤੀ ਬਰੋਨੇ ਨੂੰ, ਚਾਰ ਸੌ ਵੀਹ ਕਿਲੋਮੀਟਰ ਆ। ਜੱਸੀ ਕਹਿੰਦਾ ਲੇਟਣ ਲੱਗ ਗਿਆ, ਕਹਿੰਦਾ ਮੈਂ ਤਾਂ ਘਰੇ ਦਾਰ ਕੇ ਆਉ ਏਅਰਪੋਰਟ ਤੇ ਉੱਥੇ, ਕਹਿੰਦਾ ਨਹੀਂ ਮੈਂ ਥੱਲੇ ਆਉਂ ਜਹਾਜ਼ ਦੇ। ਹੁਣ ਇਹਨੂੰ ਥੱਲੇ ਤਾਂ ਹੀ ਜਹਾਜ਼ ਤੇ ਦੇ ਨਹੀਂ ਸਕਦੇ, ਤਾਂ ਕਰਕੇ ਬਰੋਨੇ ਤਾਰਨ ਚੱਲੇ ਆ। ਤੇ ਗੱਡੀ ਉਚਾਈ ਚੜ ਰਹੀ ਆ। ਇਹ ਹਾਈਵੇ ਨੇ ਵੀਰੇ ਉਹਦੇ ਆਪਣੇ Switzerland ਦੇ, ਇਹ ਜੇ ਮਤਲਬ ਡਬਲ ਹਾਈਵੇ, ਇੰਨੇ ਮੁਲਾਇਮ ਹਾਈਵੇ ਨੇ ਨਾ, ਇੱਥੇ ਗੱਡੀ ਪੂਰੀ ਨਾ ਸਮੂਥ ਚੱਲਦੀ ਆ।
ਪਤਾ ਦੇ ਲਾ, ਛੇ ਕਿਲੋਮੀਟਰ ਕਰਦੀ ਗੱਡੀ ਪੰਜ
ਐਵਰੇਜ ਤਾਂ ਪੁੱਛ ਹੀ ਨਾ ਬਸ।
ਚਾਰ ਤੇ ਆ ਗਈ ਬਾਈ।
ਤੇ ਸਾਹਮਣੇ ਜਿਹੜੇ ਤੁਸੀਂ ਵਿਊ ਦੇਖੋਗੇ ਨਾ ਯਾਰ, ਕਿਆ ਬਾਤ ਹੈ। ਇਹ ਦੇਖਿਓ ਹੁਣ, ਕਰੋ ਚੈੱਕ। ਹੁਣ ਇੰਨੀ ਛੇਤੀ ਉਹ ਟਾਹਣੀਆਂ ਵਿੱਚ ਦੀ ਦੇਖ ਨਹੀਂ ਰਹੇ ਵਿਊ, ਪਹਾੜ ਬਹੁਤ ਸੋਹਣੇ ਨੇ। ਤੇ ਅੱਜ ਬਾਈ ਮੁੰਡੇ ਦਾ ਹੈਪੀ ਬਰਥਡੇ ਵੀ ਆ, ਵਿਸ਼ ਕਰਦੇ ਸਾਰੇ ਜਣੇ।
ਚਾਰ ਦਾ।
ਅਵਤਾਰ ਬਾਈ ਸਾਲਾਂ ਦਾ ਹੋ ਗਿਆ ਅੱਜ। ਤੇ ਚੱਲਦੇ ਆ ਅੱਗੇ ਨੂੰ। ਬਾਈ ਬਾਈ ਕਹਿੰਦੀ ਦੁਨੀਆ। ਆਹ ਲੈ ਕਰੋ ਵਿਊ ਚੈੱਕ। ਹੁਣ ਦੇਖਾਂਗੇ ਰਾਹ 'ਚ ਜੇ ਕਿਤੇ ਸਾਨੂੰ ਵਧੀਆ ਲੋਕੇਸ਼ਨ ਮਿਲੀ ਤਾਂ ਰੁਕਾਂਗੇ, ਨਹੀਂ ਤਾਂ ਫਿਰ ਇੱਧਰ ਆਪਣਾ ਆਉਂਦਾ ਸਾਰਾ ਇੱਧਰ Switzerland ਗਿਆ ਹੀ ਹੋਇਆ, ਨਹੀਂ ਫਿਰ ਸਿੱਧਾ ਹੀ ਜਾਵਾਂਗੇ।
ਦੇਖੋ ਬਾਬੇ ਬਿਊਟੀ ਸਵਿਸ ਦੀ। ਇਹ ਨਿੱਕੇ ਨਿੱਕੇ ਇਹਨਾਂ ਪਿੰਡਾਂ ਦੇ ਨਾਮ ਵੀ ਹੈ ਨਹੀਂ, ਇਹ ਜਿਹੜੇ ਚਾਰ ਚਾਰ ਕੁ ਘਰ ਨੇ ਨਾ, ਇਹ ਵੀ ਦੇਖ ਲਓ ਇੰਨੇ ਇੰਨੇ ਸੋਹਣੇ ਨੇ। ਇੱਥੇ ਕੰਸਟਰਕਸ਼ਨ ਚੱਲ ਰਹੀ ਆ ਬਾਕੀ ਰੋਡ ਦੇ ਆਲੇ ਦੁਆਲੇ। ਤੇ ਆ ਨਿੱਕੀ ਜਿਹੀ ਲੇਕ ਆ, ਲੇਕਾਂ ਦਾ ਅਣਗਿਣਤੀ ਨੇ ਇੱਥੇ ਯਾਰ, ਬਹੁਤ ਜ਼ਿਆਦਾ ਲੇਕਾਂ ਨੇ। ਹੁਣ ਆਹ ਆ ਗਿਆ ਫੁੱਟਬਾਲ ਜਿਹਾ ਸਾਈਡ ਤੇ, ਨਹੀਂ ਤੁਹਾਨੂੰ ਦਿਖਾ ਦਿੰਦੇ ਹੋਰ ਵੀ ਆਲਾ ਦੁਆਲਾ। ਉੱਤੇ ਉੱਤੋਂ ਆਏ ਆ ਅਸੀਂ, ਕਾਫੀ ਉੱਤੇ ਗੱਡੀ ਚੜ੍ਹਨੀ ਪੈ ਗਈ ਸੀ, ਬਰਫੋ ਬਰਫ ਹੋਇਆ ਪਿਆ ਸੀ ਕਹਿੰਦੇ ਕੰਮ ਉੱਥੇ। ਆਹ ਦੇਖੋ ਇੱਧਰ ਦੇਖਿਓ ਹੁਣ, ਦੇਖ ਕਿਆ ਬਾਤ ਹੈ। ਲਓ ਵੀ ਮਿੱਤਰੋ, ਇੱਕ ਆ ਉੱਤੇ ਰੁਕੇ ਸੀ ਆਪਾਂ ਪੈਟਰੋਲ ਪੰਪ ਤੇ, ਇੱਥੋਂ ਵਿਊ ਚੈੱਕ ਕਰੋ ਯਾਰ, ਕਿਆ ਬਾਤ ਹੈ, ਬਹੁਤ ਸੋਹਣਾ। ਹੁਣ ਇਸ ਤੋਂ ਬਾਅਦ ਆਪਾਂ Switzerland ਲੰਘ ਕੇ ਰੁਕਾਂਗੇ, ਇਟਲੀ 'ਚ ਹੀ ਦਿਖਾਵਾਂਗੇ, ਇਟਲੀ ਦੀ ਧਰਤੀ ਤੇ ਰੁਕਦੇ ਹਾਂ ਜਾ ਕੇ ਇਸ ਤੋਂ ਬਾਅਦ। ਦੇਖ ਲਓ ਵੀ ਇੰਨੀ ਯਾਰ ਸਵਰਗੀ ਇੱਕ ਤਰ੍ਹਾਂ ਦਾ ਗ੍ਰੀਨਰੀ ਹੈ ਨਾ ਅਵਤਾਰ।
ਹਾਂ, ਸਹੀ ਗੱਲ ਹੈ।
ਅਵਤਾਰ ਅੱਗੇ ਸਾਡੇ ਨਾਲ ਆਉਂਦਾ ਨਹੀਂ ਹੁੰਦਾ ਸੀ, ਘੁੰਮਣ ਜਾਂਦਾ ਸੀ, Switzerland ਆਇਆ, ਹੁਣ ਜਾਂਦਾ ਹੀ ਜਾਂਦਾ, ਕਹਿੰਦਾ Switzerland ਨਹੀਂ ਛੱਡਣਾ, ਹੋਰ ਕੋਈ ਰਹਿ ਜੇ ਹੈ।
ਹੋਰ
ਹੋਰ ਕਿੱਥੇ ਦਾ ਸੁਪਨਾ? ਇੱਕ Switzerland ਦਾ ਹੀ, ਨੀਦਰਲੈਂਡ।
ਹੁਣ ਨੀਦਰਲੈਂਡ ਦੇਖਣਾ। ਹਾਂ,
ਅੱਛਾ, ਬਾਈ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਗਿਆ ਮੁੰਡਾ ਕਹਿੰਦੇ। ਬੱਲਾ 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 ਬਾਬਿਓ, ਦੇਖੋ ਸਾਹਮਣੇ ਓਏ, ਤੁਸੀਂ ਵੀ ਦੇਖ ਲਓ, ਤੁਸੀਂ ਵੀ ਦੇਖ ਲਓ ਉੱਠ ਕੇ, ਦੇਖ ਲਿਆ ਦੇਖ ਲਿਆ।
ਚਾਚਾ ਵਾਓ, ਚਾਚਾ ਵਾਓ।
ਦੇਖੋ ਬਾਬੇ ਬੱਦਲ ਰਹਿ ਗਏ ਥੱਲੇ, ਉੱਤੇ ਪਹਾੜੀਆਂ ਦੇ ਵਿਊ, ਸਿਰਾ ਹੀ ਹੋਇਆ ਪਿਆ ਯਾਰ। ਸਵਿਸ ਸਵਿਸ ਹੀ ਆ, ਇਟਲੀ ਇਟਲੀ ਵੀ ਆ। ਚੱਲਿਆ ਵਾ ਇਟਲੀ ਵੀ ਦਿਖਾਉਣੇ ਤੁਹਾਨੂੰ, ਇਟਲੀ ਦੇ ਰੰਗ ਢੰਗ ਵੀ ਜਾ ਕੇ। ਕਹਿੰਦੇ ਜੱਸੀ ਨੂੰ ਉਤਾਰ ਕੇ ਆਉਣਾ, ਪਰ ਉਹਨੇ ਆਇਆ ਇੱਧਰ ਦੇਖ ਆਹ ਵਾਲਾ ਪਹਾੜ ਓਏ। ਬਾਬੇ ਉਹ ਟਨਲ ਤੋਂ ਨਿਕਲਣ ਸਾਰ ਕੁਝ ਇਹੋ ਜਿਹਾ ਵਿਊ ਦੇਖਣ ਨੂੰ ਮਿਲ ਜੇ ਤਾਂ ਕਿਆ ਬਾਤ ਹੈ ਯਾਰ। ਦੇਖੋ ਬਰਫੋ ਬਰਫ ਹੋਇਆ ਪਿਆ ਕੰਮ, ਨਾਲ ਜਾ ਰਹੀ ਹੈ ਟ੍ਰੇਨ, ਕਿੰਨੀ ਸੋਹਣੀ ਲੱਗ ਰਹੀ ਹੈ ਯਾਰ। ਸਾਹਮਣੇ ਵਾਲੇ ਵਿਊ ਚੈੱਕ ਕਰੋ ਤੁਸੀਂ, ਬੱਲਾ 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 ਬੱਲਾ, ਕਿਆ ਬਾਤ ਹੈ। ਲਓ ਵੀ ਮੇਰੇ ਵੀਰੇ, ਉਹ ਕਹਿੰਦੇ ਇਟਲੀ 'ਚ ਪਹੁੰਚ ਚੁੱਕੇ ਨੇ ਮੁੰਡੇ ਕੋਮੋ ਮਿਲਾਨੋ। ਲਓ ਵੀ ਕਰ ਲਿਆ ਬਾਰਡਰ ਪਾਸ ਆਪਾਂ। ਉਹ ਤਾਂ ਜੱਸੀ ਨੂੰ ਕਹਿ ਰਹੇ ਸੀ, ਕਹਿੰਦੇ ਇਲੀਗਲ ਲੱਗ ਰਿਹਾ ਬੰਦਾ, ਫਿਰ ਜਦੋਂ ਜੱਸੀ ਨੇ ਰੈੱਡ ਪਾਸਪੋਰਟ ਕੱਢ ਕੇ ਦਿਖਾਇਆ ਉਹਦਾ, ਮੰਨ ਗਏ ਜਦੀ।
ਹੁਣ ਸੀਟ ਬੈਲਟਾਂ ਖੋਲ ਦੋ ਬਾਈ।
ਸੀਟ ਬੈਲਟਾਂ ਬੇਲੇ ਖੋਲ ਸਕਦੇ ਹੋ ਤੁਸੀਂ, ਕਿਉਂਕਿ ਇਟਲੀ ਚ ਹੁੰਦਾ ਓਬਲੀਗੋ ਨੇ, ਪਰ ਦੇਖਦੇ ਦੁਖਦੇ ਹੈ ਨਹੀਂ ਪੁਲਿਸ ਵਾਲੇ ਪਿੱਛੇ, ਐਡਾ ਕੋ ਕਹਿੰਦੇ ਨਹੀਂ ਹੈਗੇ। ਹੁਣ ਆਪਾਂ ਪਾਉਣੀ ਆ ਸਿੱਧੀ ਗੱਡੀ ਬਰੋਨੇ ਨੂੰ ਤੇ ਉੱਥੇ ਜਾ ਕੇ ਕਰਨਾ ਆਪਾਂ ਇੰਜੋਏ, ਆਪਣੇ ਮਿੱਤਰ ਹੋਰ ਮਿਲਣਗੇ। ਤਾਂ ਬਲੌਗ ਆਪਾਂ ਇੱਥੇ ਐਂਡ ਕਰਨ ਲੱਗੇ ਆ।
ਲਾ ਲੋ ਆਪਾਂ ਘੁੰਮੂ ਆਹੀ ਆ।
ਆਹੀ ਰੱਖਣਾ ਤੂੰ? ਹਾਂ ਹਾਂ ਹਾਂ
ਬਸ ਆਹੀ।
ਆਹੀ ਰੱਖਣਾ। ਤੁਸੀਂ ਇੱਕ ਗੱਲ ਦੇਖਿਓ, ਇਟਲੀ ਚ ਐਂਟਰ ਹੁੰਦੇ ਸਾਰ ਬਾਕੀ ਇਹਨਾਂ ਨੇ ਗੁਫਾਵਾਂ ਤੇ ਪੂਰਾ ਵਧੀਆ ਪੈਸਾ ਲਾਇਆ ਹੈਗਾ, ਸੋਹਣੀਆਂ ਨੇ।
ਦੇਖ ਲਓ, ਦਿਖਾ ਦੇ।
ਬਾਕੀ ਆਹ ਪਹਿਲੀ ਗੁਫਾ ਹੀ ਦੇਖ ਲਿਓ ਬਾਬੇ, ਕਿਹੋ ਜੀ ਬਣਾਈ ਆ ਇਹਨਾਂ ਨੇ ਵੀ। ਇਹ ਤੇ ਤਾਂ ਲਾ ਲਓ ਪਹਿਲਾ ਪ੍ਰਭਾਵ ਹੀ ਆਪਦੇ ਦੇਸ਼ ਦਾ ਮਾੜਾ ਪਾਈ ਜਾਂਦੇ ਹੋ ਤੁਸੀਂ ਤਾਂ। ਕੋਈ ਰੰਗ ਰੁੰਗ ਕਰਾਓ ਇਹਨੂੰ, ਕੋਈ ਮਿਸਤਰੀ ਲਾਓ, ਕੋਈ ਕੋਹ ਨਾ ਕੋਹ ਤਾਂ ਕਰਾਓ, ਕੋਈ ਅੰਡਰ ਸੀਲਿੰਗ ਕਰਾ ਲਓ ਕੋਈ।
ਕਲਾਕਾਰੀ ਬਣਾ ਦੋ ਕੁਛ।
ਲੈ ਦੇਖ ਲਓ,
ਅੱਗੇ ਜਿੱਡੀਆਂ ਆਉਣੀਆਂ ਵਧੀਆ ਨੇ।
ਜਿਵੇਂ ਗੰਦਾ ਨਾਲਾ ਨਹੀਂ ਸਾਫ਼ ਕਰਕੇ ਰਾਹ ਕੱਢਿਆ ਹੁੰਦਾ,
ਅੱਗੇ ਜਿੰਨੀਆਂ ਨੇ ਸਾਰੀਆਂ ਵਧੀਆ ਨੇ, ਆ ਪਹਿਲੀ ਬਾਰਡਰ ਤੇ।
ਹਾਂ, ਬਸ ਇਹ ਪਹਿਲੀ ਬਾਰਡਰ ਤੇ ਪ੍ਰਭਾਵ ਗਲਤ ਪਾਉਂਦੇ ਆ ਇਹ, ਬਾਕੀ ਇਦੋਂ ਸੋਹਣੀਆਂ ਨੇ ਬਾਬੇ ਸਾਰਿਆਂ ਨਾਲੋਂ ਬੁਰੀ ਟਨਲ ਆ ਇਹ ਇਟਲੀ ਦੀ, ਜਦੋਂ ਹਜੇ Switzerland ਚੋਂ ਵੜਨ ਸਾਰੀ ਆ ਜਾਂਦੀਆਂ ਨੇ, ਦੇਖ ਲਓ। ਚਲੋ ਕੋਈ ਚੱਕਰ ਨਹੀਂ। ਤੇ ਜੇ ਸਾਡੇ ਦੋ ਦਿਨਾਂ ਦਾ ਬਲੌਗ ਤੁਹਾਨੂੰ ਵਧੀਆ ਲੱਗੇ ਤਾਂ ਦੱਸਿਓ, ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਸਾਰਾ ਕੁਝ ਕਰ ਦਿਓ। ਮਿਲਦੇ ਰਹਾਂਗੇ ਤੁਹਾਨੂੰ ਅਗਲੇ ਬਲੌਗਾਂ 'ਚ, ਹੁਣ ਨਵੇਂ ਸਾਲ ਵਾਲਾ ਬਲੌਗ ਪਾਵਾਂਗੇ ਇਸ ਤੋਂ ਬਾਅਦ। ਦੇਖਦੇ ਹਾਂ ਕਿੱਥੇ ਜਾਂਦੇ ਆ, ਤੁਹਾਨੂੰ ਦਿਖਾਵਾਂਗੇ। ਸਾਡੀ ਇੱਕ ਜਗ੍ਹਾ ਤਾਂ ਡਿਸਾਈਡ ਕੀਤੀ ਹੋਈ ਆ, ਦੇਖਦੇ ਹਾਂ ਸ਼ਾਇਦ ਉੱਥੇ ਹੀ ਜਾਵਾਂਗੇ। ਧੰਨਵਾਦ, thank you ਤੁਹਾਡਾ ਬਲੌਗ ਦੇਖਣ ਲਈ ਬਹੁਤ ਬਹੁਤ। ਬਾਏ ਬਾਏ ਕਰਦੇ ਮੁੰਡੇ ਸਾਰੇ ਜਣੇ।
ਓਕੇ ਜੀ, ਬਾਏ ਬਾਏ।
Okay, bye bye.
ਲਵ you ਸਾਰਿਆਂ ਨੂੰ, ਬਾਏ ਬਾਏ।